ਆ ਸਿਰੇ ਤੇ ਸਿਰੇ ਤੱਕ ਸਟੀਲ ਹੀ ਸਟੀਲ ਪਿਆ। ਆਹ ਲੈ ਬੜਾ ਕੜਾਹਾ ਵੀ ਪਿਆ, ਜੇ ਕਿਸੇ ਨੂੰ ਹਲਵਾਈਆਂ ਨੂੰ ਚਾਹੀਦਾ ਹੋਵੇ। ਆਹ ਠੀਕ ਆ, 199 ਰੋਟੀਆਂ ਰੱਖਣ ਨੂੰ। ਆਹ ਸੈਕਸ਼ਨ ਦੇ ਵਿੱਚ ਦੇਖੋ ਤੁਸੀਂ ਕਿੱਡਾ ਕਿੱਡਾ ਮਾਲ ਪਿਆ। ਆਹ ਕੜਾਹੀ ਠੀਕ ਆ ਯਾਰ, 14 ਪਾਉਂਡਾਂ ਦੀ ਆ। ਇੱਥੇ 1000 ਰੁਪਏ ਨੂੰ ਲੱਗਿਆ ਵਾ ਜੀ ਨੌਨ ਸਟਿਕ। ਆ ਸਾਡੇ ਵਾਲੀਆਂ ਆਹ ਬੇਟਲਾਂ ਵਰਤਦੀਆਂ ਹੈਂ, ਖੋਆ ਮਾਰਨਾ ਕੁਝ ਹੋਰ ਕਰਨਾ, ਉਹਦੇ ਵਾਸਤੇ ਭੱਠੀਆਂ ਪਈਆਂ। ਇੰਗਲੈਂਡ ਦੇ ਵਿੱਚ ਅੰਗੀਠੀਆਂ ਵੀ ਪਈਆਂ, ਪੀਪੇ ਲੈਣੇ ਆ ਤਾਂ ਪੀਪੇ ਵੀ ਬਣੇ ਪਏ ਆ, ਪੀੜੀਆਂ ਉਹ ਵੀ ਬੁਣੀਆਂ ਯਾਰ। ਹਰ ਤਰ੍ਹਾਂ ਦੀ ਮੂਰਤੀ ਪਈ ਆ, ਸਭ ਦੇਵੀ ਦੇਵਤੇ ਪਏ, ਬੜੀਆਂ ਛੋਟੀਆਂ ਹਰ ਤਰ੍ਹਾਂ ਦੀ ਮੂਰਤੀ ਰੱਖੀ ਵੀ ਹੈ ਇਹਨਾਂ ਨੇ। ਦੇਖੋ ਕਿੰਨੀਆਂ ਪਈਆਂ, ਬੜੇ ਛੋਟੇ ਹਰ ਤਰ੍ਹਾਂ ਦਾ ਸਾਈਜ਼ ਆ ਗਣਪਤੀ ਬੱਪਾ ਦਾ। 850 ਪਾਉਂਡ ਦਾ ਇਹ। ਜ਼ਿਆਦਾ ਰਿਲੀਜੀਅਸ ਚੀਜ਼ਾਂ ਜ਼ਿਆਦਾ ਰੱਖੀਆਂ ਵੀਆਂ ਉੱਪਰ ਹਨਾ। ਲੈ ਕੌਡੀਆਂ ਵੀ ਪਈਆਂ, ਕਿਸੇ ਦੇ ਵਿਆਹ ਹੋਇਆ ਆਪਾਂ ਲੈ ਕੇ ਜਾ ਸਕਦੇ ਆ ਇੱਥੇ ਤੇ। ਛੋਟੀਆਂ ਘੰਟੀਆਂ ਵੀ ਪਈਆਂ ਬਈ। ਹਾਂ ਲੈ ਲੈ ਇੱਕ ਨਾ ਬਈ। ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾ ਦੋਸਤਾਂ ਮਿੱਤਰਾਂ ਨੂੰ ਸਲਾਮ, ਨਮਸਤੇ, ਸਤਿ ਸ੍ਰੀ ਅਕਾਲ ਜੀ। ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਫਾਲਕਨ ਮਾਰਕੀਟ ਦੇ ਵਿੱਚ ਦਾਲਾਂ ਸਬਜ਼ੀਆਂ ਦੇ ਰੇਟ ਭਾਅ ਦੱਸੇ ਸੀ, ਦਿਖਾਏ ਸੀਗੇ। ਹੁਣ ਅੱਜ ਜਿਹੜੀ ਮਾਰਕੀਟ ਜਾ ਰਹੇ ਹਾਂ, ਇਹ ਵੀ ਅਲੱਗ ਹੀ ਮਾਰਕੀਟ ਹੈ। ਇਹਦੇ ਵਿੱਚ ਆਪਣੇ ਮਿਲਦੇ ਆ ਜੀ ਕਿਚਨ ਦਾ ਸਮਾਨ, ਕਿਚਨ ਦੇ ਬਰਤਨ, ਕਿਚਨ ਦੇ ਭਾਂਡੇ ਤੇ ਕਿਚਨ ਨਾਲ ਰਿਲੇਟਡ ਹੋਰ ਚੀਜ਼ਾਂ। ਇਹ ਫਾਲਕਨ ਵਾਲਿਆਂ ਦੀ ਇੱਕ ਇੱਧਰ ਨਾਲ ਹੋਰ ਸ਼ਾਪ ਆ, ਇੱਥੇ ਮਿਲਦੇ ਆ ਜੀ ਭਾਂਡੇ ਬਰਤਨ। ਮੈਂ ਅੱਜ ਹੁਣ ਉਹ ਵੀ ਤੁਹਾਨੂੰ ਦਿਖਾ ਦੇਵਾਂ, ਉਹ ਵੀ ਆਪਾਂ ਐਕਸਪਲੋਰ ਕਰਕੇ ਚੱਲਦੇ ਹਾਂ। ਲਓ ਜੀ, ਇੱਥੇ ਹੈਗੀ ਸਟੀਲ ਦੀਆਂ ਕੌਲੀਆਂ, ਸਾਰੇ ਸਟੀਲ ਦੇ ਭਾਂਡੇ। ਲੈ ਸਟੀਲ ਦੇ ਭਾਂਡੇ, ਸਟੀਲ ਦੇ ਛੋਟੇ ਛੋਟੇ ਜਿਹੇ ਭਾਂਡੇ। ਇੰਡੀਆ ਆਪਾਂ ਕਿਸੇ ਭਾਂਡਿਆਂ ਦੀ ਸ਼ਾਪ ਤੇ ਜਾਂਦੇ ਹਾਂ, ਜਾ ਕੇ ਬਹਿ ਜਾਂਦੇ ਹਾਂ ਵੀ ਇੱਥੇ ਪਰ ਆਏ ਆ ਵੀ ਮਾਲ ਉਹੀ ਆ ਇੰਡੀਆ ਵਰਗਾ, ਕਰੋਕਰੀ ਸਾਰੀ ਤੁਹਾਨੂੰ ਇੰਡੀਆ ਦੀ ਮਿਲ ਜੂਗੀ। ਪਰ ਆਏ ਆ ਵੀ ਥੋੜ੍ਹੀ ਹੈ ਮਾਰਕੀਟ, ਬਹੁਤ ਹਿਊਜ ਮਾਰਕੀਟ ਆ। ਤੁਸੀਂ ਜੋ ਘਰ ਦੀ ਕਰੋਕਰੀ ਜੋ ਸਮਾਨ ਲੈਣਾ ਉਹ ਤੁਹਾਨੂੰ ਇੱਥੇ ਮਿਲ ਜੂਗਾ। ਆ ਸਾਰੀ ਚੀਨੀ ਮਿੱਟੀ ਦੇ ਭਾਂਡੇ ਪਏ ਆ। ਚੀਨੀ ਮਿੱਟੀ ਨਹੀਂ, ਕਿਹੜੇ ਕਹਿੰਦੇ ਆ ਇਹਨਾਂ ਨੂੰ ਜਿਹੜੇ ਅੱਜ ਕੱਲ੍ਹ ਚੱਲਦੇ ਆ ਜੋ ਵੀ। 139 ਨੂੰ ਪਲੇਟ ਲੱਗੀ ਵੀ ਆ ਜੀ, ਠੀਕ ਆ। ਕੌਲੀਆਂ ਪਈਆਂ ਸਾਰੀਆਂ। ਉਰੇ ਸਟੀਲ ਦੇ ਭਾਂਡੇ ਵੀ ਆ, ਮੈਂ ਅੱਗੇ ਤੁਹਾਨੂੰ ਦਿਖਾਣਾ ਸਟੀਲ ਦੇ ਵੀ ਭਾਂਡੇ ਜਿਹੜੇ ਇੰਡੀਆ ਚੱਲਦੇ ਤੇ। ਵੈਸੇ ਤਾਂ ਅੱਜ ਕੱਲ੍ਹ ਇੰਡੀਆ ਵੀ ਸਟੀਲ ਘੱਟ ਯੂਜ਼ ਕਰੀ ਜਾਂਦੀ ਆ, ਪਰ ਫਿਰ ਵੀ ਇੱਥੇ ਜੇ ਸਟੀਲ ਲੈਣਾ ਸਟੀਲ ਦੇ ਵੀ ਮਿਲਦੇ ਆ। ਲਾ 60p ਨੂੰ ਲੱਗੀ ਵੀ ਆ। ਇੰਡੀਆ ਨਾਲ ਨਾ ਕੰਪੇਅਰ ਕਰਿਓ ਵੀ ਇੰਡੀਆ ਸਸਤਾ ਮਿਲਦਾ ਮਾਲ, ਇੰਨੇ ਮਿਲਦਾ, ਕਿਉਂਕਿ ਇੱਥੇ ਦੇ ਹਿਸਾਬ ਨਾਲ ਮੈਂ ਦੱਸ ਰਿਹਾ, ਕਿਉਂਕਿ ਹੁਣ ਇੱਥੇ ਪੌਂਡਾਂ ਦੇ ਵਿੱਚ ਕਮਾਉਂਦੇ ਆ ਤਾਂ ਪੌਂਡਾਂ ਦੇ ਵਿੱਚ ਹੀ ਖਰਚਣੇ ਆ, ਉਸ ਹਿਸਾਬ ਨਾਲ ਇਹ ਸਮਾਨ ਕੋਈ ਬਹੁਤ ਜ਼ਿਆਦਾ ਮਹਿੰਗਾ ਨਹੀਂ ਹੈਗਾ। ਹੁਣ ਸਾਰਾ ਸਟੀਲ ਦਾ ਭਾਂਡਾ ਪਿਆ ਸਿਰੇ ਤੇ ਸਿਰੇ ਤੱਕ, ਤੁਸੀਂ ਦਿਖਾਵਾਂ ਮੈਂ ਤੁਹਾਨੂੰ। ਆਹ ਸਿਰੇ ਤੇ ਸਿਰੇ ਤੱਕ ਸਟੀਲ ਹੀ ਸਟੀਲ ਪਿਆ, ਠੀਕ ਆ। ਤੇ ਇੱਕ ਪਾਸੇ ਤੇ ਕੰਚ ਤੇ ਇੱਕ ਪਾਸੇ ਸਟੀਲ। ਸਟੀਲ ਦੀਆਂ ਬਾਲਟੀਆਂ ਵੀ ਆ, ਤੁਸੀਂ ਆਹ ਦੇਖੋ, ਆਹ ਸਟੀਲ ਦੀਆਂ ਬਾਲਟੀਆਂ ਪਈਆਂ, ਸਟ੍ਰੇਨਰ ਪਏ ਆ, ਠੀਕ ਆ। ਬਾਕੀ ਇੱਧਰ ਕੱਚ ਦਾ ਸਮਾਨ ਆ, ਬੜੇ ਬੜੇ ਪਤੀਲੇ, ਨਾ ਸੌਰੀ, ਸਟੀਲ ਦੇ ਬੜੇ ਬੜੇ ਭਾਂਡੇ ਪਏ ਆ। ਆਹ ਸਭ ਸਟੀਲ ਦੇਖੋ, ਉੱਪਰ ਸਟੀਲ ਦੇ ਬੜੇ ਬੜੇ ਡਰਮ ਕਹਿ ਲਓ, ਆਟਾ ਰੱਖਣਾ, ਦਾਲਾਂ ਰੱਖਣੀਆਂ, ਹੋਰ ਥਾਲ ਪਏ ਆ।
ਆ ਥਾਲ ਪਿਆ, ਇਹੋ ਜਿਹੇ ਥਾਲ ਹੁੰਦੇ ਆਪਣੇ ਇੰਡੀਆ ਦੇ ਵਿੱਚ। ਇਹ ਕਿੰਨੇ ਦਾ? 449 ਦਾ, ਇਹਨੇ 450 ਰੁਪਈਏ ਦਾ ਇੰਡੀਆ ਦਾ ਥਾਲ ਆ। ਪਰ ਇੰਡੀਆ ਨਾਲ ਨਾ ਕੰਪੇਅਰ ਕਰਿਓ ਜੀ। ਆ 129 ਦੀ, 129 ਦੀ ਉਹ ਪਈ ਆ ਪਲੇਟ, ਥਾਲੀ। ਠੀਕ ਆ ਜੀ। ਜਿਹੜੀਆਂ ਆਪਣੇ ਇੰਡੀਆ ਲੰਗਰ ਦੇ ਵਿੱਚ ਹੁੰਦੀਆਂ, ਅੱਜ ਕੱਲ੍ਹ ਉਹ ਆਪਣੇ ਘਰਾਂ ਦੇ ਵਿੱਚ ਵੀ ਯੂਜ਼ ਕਰੀਆਂ ਜਾਂਦੀਆਂ। ਵੈਸੇ ਲੰਗਰ ਵਾਲੀ ਜਿੱਦਾਂ ਦੀ ਪਲੇਟ ਆਉਂਦੀ ਹੁੰਦੀ ਸੀਗੀ। ਲੈ, ਆ 559 ਦੀ ਆ ਇਹ। ਆਹ ਸਭ ਸਟੀਲ ਸਟੀਲ ਪਿਆ। ਸਟੀਲ ਦੇ ਭਾਂਡੇ ਅੱਗੇ ਇੰਡੀਆ ਤੋਂ ਚੱਕ ਕੇ ਲੈ ਕੇ ਆਉਂਦੇ ਤੇ ਆਪਾਂ ਨੂੰ ਵਜਨ ਵੀ ਪੈਂਦਾ ਤਾ ਤੇ ਲਿਆਣੇ ਵੀ ਔਖੇ ਲੱਗਦੇ ਤੇ। ਉਹਦੇ ਨਾਲੋਂ ਬੈਟਰ ਆ ਜੇ ਇੱਥੇ ਤੁਹਾਨੂੰ ਥੋੜ੍ਹਾ ਬਹੁਤਾ ਫਰਕ ਹੋਵੇ ਜਾਂ ਬਰਾਬਰ ਰੇਟ ਪਵੇ, ਫਿਰ ਤਾਂ ਉਰੇ ਤੇ ਲੈਣ ਦਾ ਫਾਇਦਾ। ਸਭ ਤਰ੍ਹਾਂ ਦੇ ਮਿਲਦੇ ਆ ਡੱਬੇ, ਟਿਫਨ ਵਗੈਰਾ ਵੀ ਮਿਲ ਜਾਂਦੇ ਆ, ਛੋਟੇ ਡੱਬੇ ਮਿਲ ਜਾਂਦੇ ਆ, ਉਹਤੇ ਬੜਾ ਡੱਬਾ ਮਿਲ ਜਾਂਦਾ, ਉਹਤੇ ਬੜਾ, ਉਹਤੇ ਬੜਾ। ਦਾਲਾਂ ਦੂਲਾਂ ਪਾਉਣ ਨੂੰ, ਰੋਟੀਆਂ ਰੱਖਣ ਨੂੰ, ਸਟ੍ਰੇਨਰ ਪਈਆਂ ਥੱਲੇ, ਛਾਲਣੀਆਂ ਪਈਆਂ ਹੈ ਨਾ, ਸਮਾਨ ਸਾਰਾ। ਆਹ ਤਾਂ ਪਿੱਤਲ ਨਹੀਂ ਲੱਗਦਾ ਮੈਨੂੰ।
ਗੋਲਡਨ ਜਿਹਾ ਪਿੱਤਲ।
ਗੋਲਡਨ ਹੁਣ ਤਾਂ ਸੋਨਾ ਥੋੜ੍ਹੀ ਦੇਣ ਲੱਗਿਆ ਆਪਾਂ ਨੂੰ ਕੋਈ, ਹਨਾ। 160, ਮੈਂ ਕਹਿੰਦਾ ਸਟੀਲ ਹੀ ਉਹ ਕਰਿਆ ਵਾ ਇਹਨਾਂ ਨੇ, ਹਨਾ, ਸੋਹਣਾ ਲੱਗਦਾ ਨਾ। ਪਿੱਤਲ ਨਹੀਂ ਹੈਗਾ ਕਿਉਂਕਿ ਪਿੱਤਲ ਤਾਂ ਭਾਰਾ ਹੁੰਦਾ, ਇਹ ਪਿੱਤਲ ਨਹੀਂ ਮੈਨੂੰ ਲੱਗਦਾ, ਸਟੀਲ ਹੀ ਉਹ ਕਰਿਆ ਵਾ ਇਹਨਾਂ ਨੇ। 120 20 ਨੂੰ ਕੌਲੀ ਲੱਗੀ ਵੀ ਆ, 120 20 ਨੂੰ ਕੌਲੀ ਲੱਗੀ ਵੀ ਆ। ਬੜੇ ਵੀ ਆ, ਛੋਟੀਆਂ ਵੀ ਆ। ਕੜਾਹੀਆਂ ਦੇਖ ਲਓ, ਬੜੀ ਛੋਟੀ ਸਭ ਤਰ੍ਹਾਂ ਦੀ ਕੜਾਹੀ ਪਈ ਆ। ਉੱਪਰ ਤੇ ਸਟਾਰਟ ਹੋ ਜਾਂਦੀ ਹੈ ਛੋਟੀ ਕੜਾਹੀ, ਫਿਰ ਬੜੀ ਕੜਾਹੀ, ਫਿਰ ਬੜੀ ਕੜਾਹੀ, ਹਰ ਤਰ੍ਹਾਂ ਦੀਆਂ ਕੜਾਹੀਆਂ ਪਈਆਂ ਇੱਧਰ। ਆਹ ਲੈ ਬੜਾ ਕੜਾਹਾ ਵੀ ਪਿਆ, ਜੇ ਕਿਸੇ ਨੂੰ ਹਲਵਾਈਆਂ ਨੂੰ ਚਾਹੀਦਾ ਹੋਵੇ, ਵਿਆਹ ਸ਼ਾਦੀ ਵਾਸਤੇ ਵੀ ਚਾਹੀਦਾ ਹੋਵੇ, ਉਹ ਵੀ ਪਿਆ। ਬਹੁਤਾ ਮਹਿੰਗਾ ਵੀ ਨਹੀਂ, 110, 110 ਪਾਉਂਡ ਦੀ ਬੜੀ ਕੜਾਹੀ ਪਈ ਆ। ਆਹ ਜਲੇਬੀਆਂ ਕੱਢਣੇ ਵਾਲਾ ਪਿਆ, ਛੋਟੀ ਕੜਾਹੀ ਜਿਹੜੀ ਹੁੰਦੀ ਜਲੇਬੀਆਂ ਕੱਢਣੇ ਵਾਲੀਆਂ। ਰੋਟੀ ਰੱਖਣ ਨੂੰ ਬਹੁਤ ਬੜਾ ਹੈ, ਬਹੁਤਾ ਬੜਾ, ਛੋਟਾ ਦੇ ਇਹੋ ਜਿਹਾ ਪੀਸ ਚਾਹੀਦਾ ਜਿਹੜਾ ਇਹ 'ਚ ਬਣਿਆ ਨਾ ਛੋਟਾ।
ਬੜਾ ਨਾ। ਇਹਦੇ ਚ ਚਾਰ ਸੈੱਟ ਆ। ਠੀਕ ਆ, 15 ਪਾਉਂਡ।
ਹਾਂ, ਆ ਸੈੱਟ ਲੱਗਿਆ ਵਾ ਜੀ, ਇਹ ਸੈੱਟ ਲੱਗਿਆ ਵਾ 4 ਪੀਸ ਦਾ ਸੈੱਟ, 15 ਪਾਉਂਡ ਦਾ ਲੱਗਿਆ, 16 ਪਾਉਂਡ ਲੱਗਿਆ, 15.99 ਨੂੰ ਲੱਗਿਆ ਵਾ। ਆ ਰੋਟੀਆਂ ਵਾਲਾ ਲੱਗਿਆ ਵਾ। ਇਹ ਹਲਕਾ ਬਹੁਤ, ਹਾਂ ਉਹ ਹਲਕਾ, ਮੇਡ ਇਨ ਇੰਡੀਆ।
ਹਨਾ।
ਕਿਆ ਪ੍ਰਾਈਸ ਹੈ ਇਹਦਾ?
15 ਪਾਉਂਡ ਨੂੰ ਆ।
ਆ ਥੱਲੇ ਆ ਮੈਡਮ ਇਹ।
ਨਹੀਂ, ਆ ਇੱਥੋਂ ਕੱਢਿਆ।
ਅੱਛਾ, 15 ਪਾਉਂਡ ਦੇ 4 ਹੈ, 15 ਪਾਉਂਡ ਦੇ 4, 1500 ਨੂੰ 4, ਕੋਈ ਮਾੜੇ ਨਹੀਂ ਹੈਗੇ ਇਹ।
ਹਾਂਜੀ।
ਠੀਕ ਆ।
ਹਨਾ, ਕਿਵੇਂ ਆਪਾਂ ਉਹ ਤੇ ਰੱਖਣਾ।
ਹਾਂ, ਜੇ ਵਿੱਚ ਸਬਜ਼ੀ ਸੁਬਜੀ ਪਾ ਕੇ, ਗਰਮ ਚਿਕਨ ਚੁਕਨ ਪਾ ਕੇ ਰੱਖ ਦੋ ਬੰਦਾ, ਹਨਾ, ਬਰਫ਼ ਵੀ ਪਾ ਕੇ ਰੱਖ ਸਕਦਾ, ਜੋ ਮਰਜ਼ੀ ਪਾ ਕੇ ਰੱਖ ਲਓ ਕਿ ਨਹੀਂ।
ਹਾਂ।
ਹਾਂ ਦੇਖ,
ਠੀਕ ਆ ਸਾਈਜ਼।
ਠੀਕ ਆ।
ਇਹ ਲੈ ਲਈਏ।
ਲਓ ਲਓ, ਜਿਹੜਾ ਕਲਰ ਦੇਖੋ ਲੈਣਾ ਤੁਸੀਂ ਮਹਾਰਾਜ। ਕਿਚਨ ਦਾ ਤਾਂ ਤੁਹਾਨੂੰ ਪਤਾ, ਸਾਨੂੰ ਨਹੀਂ ਪਤਾ। ਆ ਉੱਪਰ ਟੂਟੀ ਵਾਲੇ ਕਿਆ ਰੱਖੇ ਹੋਏ ਆ?
ਪਾਣੀ।
ਆ ਪਾਣੀ, ਚਾਹ ਕੇ ਪਾਣੀ, ਚਾਹ ਹੋਣੀ ਗਰਮ ਕਰ, ਕਿਉਂਕਿ ਇਹਦੇ ਚ ਗਰਮ ਰਹਿੰਦਾ ਹੋਣਾ ਨਾ ਮਾਲ। ਜੇ ਠੰਡਾ ਪਾ ਤਾਂ ਠੰਡਾ, ਗਰਮ ਰਹਿੰਦਾ ਹੋਣਾ ਗਰਮ। ਚਾਹ ਵਾਲੀਆਂ ਲੱਗਦੀਆਂ ਮੈਨੂੰ ਕੈਟਲਸ। ਇੱਕ ਆਪਣੇ ਇੰਡੀਆ ਨਾ ਉਹ ਟੋਕਰੀਆਂ ਜਿਹੀਆਂ ਆਉਂਦੀਆਂ ਹੁੰਦੀਆਂ, ਉਹ ਇੱਥੇ ਵੀ ਪਈਆਂ ਜਿਹੜੀਆਂ ਰੋਟੀ ਰੂਟੀ ਰੱਖਣ ਨੂੰ ਆ, ਹਨਾ?
ਛਾਬੇ।
ਛਾਬਾ ਕਹਿੰਦੇ ਇਹਨੂੰ।
ਹੂੰ।
ਆ ਛਾਬੇ ਪਏ ਆ, ਛਾਬੇ। ਆਹ ਤਾਂ ਯਾਰ ਲੱਕੜ ਨਹੀਂ, ਇਹ ਤਾਂ ਪਲਾਸਟਿਕ ਲੱਗਦੀ ਆ ਮੈਨੂੰ।
ਹਾਂ, ਉਹਦਾ ਬਣਿਆ ਹੋਇਆ ਵਾ।
ਹਾਂ, ਆਹ ਏ ਹਨਾ।
ਇਹ ਪਾਕਿਸਤਾਨੀ ਸਟਾਈਲ ਆ।
ਹਾਂ, ਆਹ ਠੀਕ ਆ, 199 ਰੋਟੀਆਂ ਰੱਖਣ ਨੂੰ।
ਵਧੀਆ ਨਾ।
ਹਾਂ, ਇਹ ਤਾਂ ਜਦੇ ਜਦੇ ਆ, ਰੋਟੀ ਬਾਅਦ ਵਿੱਚ ਤਾਂ ਆਪਾਂ ਉਹਦੇ 'ਚ ਪਾ ਕੇ ਰੱਖਦੇ ਆ ਜਿਹੜਾ ਤੋਂ ਆਵਾ।
ਹੂੰ, ਨਾਈਸ ਹੈ ਨਾ ਜਿਹੜਾ ਖਾਣਾ।
ਤੇ ਜਦੇ ਤਾਜ਼ੀ ਤਾਜ਼ੀ ਬਣਾ ਕੇ ਖਾਣੀ ਜਿਹਨੇ, ਉਹਨਾਂ ਵਾਸਤੇ ਆ। ਉਹਨਾਂ ਦੇ ਜੋਬਾਂ ਪਰ ਜਾਣਾ, ਉਹਨਾਂ ਵਾਸਤੇ ਤਾਂ ਦੂਏ ਹੀ ਚਾਹੀਦੇ ਆ ਇਹੋ ਜਿਹੇ ਜਿਨ੍ਹਾਂ ਦੇ ਵਿੱਚ ਰੋਟੀ ਗਰਮ ਕਰਕੇ ਰੱਖੀ ਜਾ ਸਕੇ। ਸਟੀਲ ਦੇ ਵੀ ਪਏ ਆ।
ਹੂੰ, ਇਹ ਗਰਮ ਆ।
ਹੈਂ, 499, ਗਰਮ ਵਾਲੇ ਹੀ ਲੱਗਦੇ ਮੈਨੂੰ। ਹਾਂ, ਜਿਹੜਾ ਸਬਜ਼ੀ ਸੁਬਜ਼ੀ ਪਾ ਕੇ ਰੱਖਣ ਨੂੰ ਗਰਮ, ਉਹ ਨਹੀਂ ਹੈਗੇ ਇਹ। ਆ ਸਟੀਲ ਦੇ ਪਏ ਆ। ਗਰਮ ਸਬਜ਼ੀ, ਰੋਟੀ, ਚਿਕਨ ਜੋ ਮਰਜ਼ੀ ਪਾ ਕੇ ਰੱਖੋ ਇਹਦੇ ਵਿੱਚ। ਕੋਈ 5 ਪਾਉਂਡ ਨੂੰ, 6 ਪਾਉਂਡ ਨੂੰ, ਸਾਈਜ਼ ਦੇ ਹਿਸਾਬ ਨਾਲ ਉਹ ਆ। ਬੜਾ ਪਿਆ ਇੱਧਰ।
ਕਿੱਡੇ ਕਿੱਡੇ ਪਏ ਹਨ।
ਹੌਟ ਪੌਟ, ਸਾਰੇ ਹੌਟ ਪੌਟ ਕਿਆ ਕਹਿੰਦੇ ਇਹਨਾਂ ਨੂੰ। ਅੰਗਰੇਜ਼ੀ ਮੈਂ ਬਹੁਤ ਬੋਲਣ ਲੱਗ ਗਿਆ ਹੁਣ। ਆ ਗੱਡੀਆਂ ਦੇ ਵਿੱਚ ਰੱਖਣ ਨੂੰ ਉਹ ਪੇਪਰ ਵਾਸਤੇ ਹੈ ਨਾ, ਟਿਸ਼ੂ ਵਗੈਰਾ ਰੱਖਦੇ ਆ। ਸਮਾਨ ਤਾਂ ਬਹੁਤ ਆ ਉਰੇ। ਘਰ ਬੰਨਣਾ ਹੋਵੇ ਕਿਸੇ ਨੇ, ਇਹੋ ਜਿਹੀ ਮਾਰਕੀਟ ਦੇ ਵਿੱਚ ਗੇੜਾ ਮਾਰ ਜਾਵੇ। ਬੜਾ ਸਮਾਨ ਵੀ ਰੱਖਿਆ ਹੋਇਆ, ਜਿੱਕਣਾ ਬੜੀਆਂ ਸ਼ਾਪਾਂ ਵਾਲਿਆਂ ਨੂੰ ਜਾਂ ਰੈਸਟੋਰੈਂਟ ਵਾਲਿਆਂ ਨੂੰ ਸਮਾਨ ਚਾਹੀਦਾ ਹੋਵੇ, ਭਾਂਡੇ, ਉਹ ਸਾਰੇ ਬੜੇ ਬੜੇ ਭਾਂਡੇ ਵੀ ਇੱਥੇ ਮਿਲ ਜਾਂਦੇ ਆ। ਦੇਖ, ਇਹ ਕਿੱਡੇ ਕਿੱਡੇ ਭਾਂਡੇ ਆ, ਪਤੀਲੇ ਕਿੱਡੇ ਕਿੱਡੇ ਹੋਏ ਆ। ਸਭ ਬੜੇ ਬੜੇ ਪਤੀਲੇ, ਬੜੇ ਬੜੇ ਭਾਂਡੇ ਆ, ਸਭ ਬੜਾ ਬੜਾ ਮਾਲ ਆ। ਆਹ ਸੈਕਸ਼ਨ ਦੇ ਵਿੱਚ ਦੇਖੋ ਤੁਸੀਂ ਕਿੱਡਾ ਕਿੱਡਾ ਮਾਲ ਪਿਆ। ਐਡੇ ਪਤੀਲੇ ਹੁਣ ਘਰਾਂ 'ਚ ਥੋੜ੍ਹੀ ਯੂਜ਼ ਹੋਣੇ ਆ, ਤਾਂ ਰੈਸਟੋਰੈਂਟਾਂ ਹੋਟਲਾਂ ਦੇ ਵਿੱਚ ਯੂਜ਼ ਆਉਣੇ। ਇੱਧਰ ਨੂੰ ਜਾਣਾ, ਉੱਧਰ ਨੂੰ ਜਾਣਾ। ਲੈ ਇਹਦੇ ਵਿੱਚ ਪਿਆ ਜੀ ਸਾਰਾ ਸਿਲਵਰ ਆ, ਸਿਲਵਰ ਦੇ ਪਤੀਲੇ, ਭਾਂਡੇ। ਮੈਂ ਕਿਸੇ ਦਾ ਪ੍ਰਾਈਜ਼ ਦਿਖਾਵਾਂ ਤੁਹਾਨੂੰ, ਇਹਦਾ ਪ੍ਰਾਈਜ਼ ਦਿਖਾਨਾ ਤੁਹਾਨੂੰ ਮੈਂ। ਆਹ ਐਡਾ ਬੜਾ ਪਤੀਲਾ ਪਿਆ, ਇਹਦਾ ਪ੍ਰਾਈਜ਼ ਹੈਗਾ 135 ਪਾਉਂਡ। ਹੈ ਵੀ ਬਹੁਤ ਬੜਾ, ਮੈਨੂੰ ਲੱਗਦਾ 10 41 ਸੈਂਟੀਮੀਟਰ ਦਾ ਸਾਈਜ਼ ਹੈ ਇਹਦਾ। ਆ ਸਾਰੇ ਬੜੇ ਪਏ ਆ, ਰੈਸਟੋਰੈਂਟ ਹੋਟਲਾਂ ਵਾਲਿਆਂ ਵਾਸਤੇ ਫਾਇਦੇਮੰਦ ਆ ਇਹ, ਜਾਂ ਕੋਈ ਬੜੀ ਫੈਮਿਲੀ ਹੋਵੇ ਉਹਨਾਂ ਵਾਸਤੇ ਵੀ ਸਹੀ ਆ। ਵਾ ਆਹ ਸਭ ਪਏ ਆ। 39 ਦਾ ਪਿਆ ਉੱਪਰਲਾ ਪਤੀਲਾ ਬੜਾ। ਆਹ ਸਭ ਥੱਲੇ ਬੜੇ ਛੋਟੇ ਫਰਾਈ ਪੈਨ ਆ, ਫਰਾਈ ਪੈਨ ਆ। ਭਾਈ ਆਹ ਭਾਂਡੇ ਵਧੀਆ ਹੈਂਡਲ ਵਾਲਾ, ਆ ਹੈਂਡਲ ਵਾਲਾ ਹੈਵੀ ਆ ਯਾਰ ਆਹ ਢੱਕਣ ਵੀ ਆ। 15 15 ਪਾਉਂਡ ਨੂੰ, 15 ਪਾਉਂਡ ਨੂੰ ਥੋੜ੍ਹਾ ਜਿਹਾ ਬੜਾ ਹੈ, 12 ਪਾਉਂਡ ਨੂੰ ਛੋਟਾ। ਆ ਸਾਰੇ ਪਾਸਤੇ ਪੂਸਤੇ ਵਾਲਾ ਸਮਾਨ ਪਿਆ, ਪਾਸਤਾ ਬਣਾਉਣ ਵਾਸਤੇ ਇਹੋ ਜਿਹਾ ਸਮਾਨ ਹੈ। ਹਾਂ,
ਭਾਰੀ ਆ ਚੰਗੀ।
ਆਹ ਕੜਾਹੀ ਠੀਕ ਆ ਯਾਰ, 14 ਪਾਉਂਡਾਂ ਦੀ ਆ।
ਹਾਂ, ਸਬਜ਼ੀ ਸੁਬਜ਼ੀ ਹੈ ਨਾ।
ਤੇ ਹੋਰ ਕਿਆ, ਛੋਟੀ ਫੈਮਿਲੀ ਵਾਸਤੇ, ਛੋਟੀ ਫੈਮਿਲੀ ਵਾਸਤੇ ਵਧੀਆ।
ਹਾਂ, ਸਾਰੇ ਸਾਈਜ਼ ਪਏ, ਇਹ ਤੋਂ ਛੋਟੀ ਵੀ ਆ।
ਹੁਣ ਕਿਆ, ਜਿਹਦੇ ਹੁਣ ਆਪਣੇ ਵਰਗੇ ਦੋ ਤਿੰਨ ਤਿੰਨ ਜਣੇ ਤਿੰਨ ਚਾਰ ਵਾਸਤੇ ਬਣਾਉਣੀ, ਉਹਦੇ ਵਾਸਤੇ ਤਾਂ ਸਹੀ ਆ ਇਹ। ਮੈਨੂੰ ਇੰਨਾ ਪਤਾ ਹੈ ਵੀ ਇੰਡੀਆ ਤੇ ਮਾਲ ਚੱਕਣ ਨਾਲੋਂ, ਇੰਡੀਆ ਤੇ ਵਜਨ ਚੱਕਣ ਨਾਲੋਂ ਬੈਟਰ ਆਪਾਂ ਇੱਥੇ ਦੇ ਖਰੀਦ ਲਓ। ਜਿੱਥੇ ਵੀ ਆਪਾਂ ਜਿਹੜੀ ਕੰਟਰੀ 'ਚ ਰਹਿੰਦੇ ਹਾਂ, ਉੱਥੇ ਕੋਸ਼ਿਸ਼ ਕਰੋ ਵੀ ਉੱਥੇ ਦੇ ਮਿਲ ਜਾਵੇ ਭਾਂਡਾ, ਕਿਉਂਕਿ ਇੱਕ ਤਾਂ ਆਪਾਂ ਵਜਨ ਚੱਕਣ ਤੇ ਬਚ ਜਾਂਦੇ ਹਾਂ। ਆ ਲੈ,
ਹੈਵੀ ਆ ਨਾ।
ਆਹ ਕਿੰਨੇ ਦੀ ਆ ਇਹ?
12 ਦਾ।
12 ਪਾਉਂਡਾਂ ਦਾ ਪਿਆ ਹੈ ਫਰਾਈ ਪੈਨ। ਫਰਾਈ ਪੈਨ ਆ ਇਹ।
ਹਾਂਜੀ।
ਫੇਰ ਜੋ ਮਰਜ਼ੀ ਬਣਾ ਲਈ। ਰੱਖੋ ਜੀ, ਕਿੱਥੇ ਤੇ ਚੱਕਿਆ ਇਹ? ਕਿਚਨ ਬਾਰੇ ਤੁਹਾਨੂੰ ਪਤਾ ਬਈ ਨੌਨ ਸਟਿਕ ਭਾਂਡੇ ਆ ਜੀ ਇਹ ਸਾਰੇ ਕਹਿੰਦੇ। ਮੇਰਾ ਹੱਥ ਮਾੜਾ ਜਿਹਾ ਅੰਗਰੇਜ਼ੀ 'ਚ ਤੰਗ ਆ, ਤਾਂ ਕਰਕੇ ਤੁਹਾਨੂੰ ਪਤਾ ਨਹੀਂ ਲੱਗਦਾ ਕਿਆ ਕਹਿਣਾ ਹੁੰਦਾ। ਇਹ ਨੌਨ ਸਟਿਕ ਥਰਡੇ ਫਰਾਈ ਪੈਨ ਹੈਵੀ ਆ।
ਰੈਸਟੋਰੈਂਟਾਂ 'ਚ ਹੁੰਦੇ ਆ ਇੱਦਾਂ ਦੇ।
ਹੈਂ ਹਾਂ, ਸਾਰਾ ਮੈਨੂੰ ਰੈਸਟੋਰੈਂਟ ਵਾਲੀ ਫੀਲਿੰਗ ਆਈ ਜਾਂਦੀ ਹੈ।
ਨਾਈਸ, ਹਾਂ, ਠੀਕ ਆ।
ਜਦੋਂ ਪਹਿਲਾਂ ਰੈਸਟੋਰੈਂਟ 'ਚ ਕੰਮ ਕਰਦਾ, ਸਾਰਾ ਮਾਲ ਇਹੋ ਜਿਹਾ ਹੀ ਹੁੰਦਾ ਸੀਗਾ। ਤਵੇ ਵੀ ਪਏ ਆ ਹਨਾ।
ਨਾਨ ਸਟਿਕ ਆ।
ਨਾਨ ਸਟਿਕ ਤਵਾ ਕਿੰਨੇ ਦਾ ਜੀ ਉਰੇ?
10 ਪਾਉਂਡ।
10 ਪਾਉਂਡਾਂ ਦਾ, 1000 ਰੁਪਏ। ਮੈਂ ਇੰਡੀਆ ਤੇ ਕਿੰਨੇ ਦਾ ਇੰਨੇ ਕੁ ਨੂੰ ਹੀ ਲੈ ਕੇ ਆਇਆ, ਮੈਂ ਕਹਿੰਦਾ 700-800 ਨੂੰ ਨਾ, 900 ਨੂੰ।
ਹਾਂ ਹਾਂ, ਤੁਸੀਂ ਲੋਹੇ ਦਾ ਲੈ ਕੇ ਆਏ ਯਾ।
ਮੈਂ ਲੋਹੇ ਦਾ ਲੈ ਕੇ ਆਇਆ। ਹਾਂ, ਇੱਥੇ 1000 ਰੁਪਏ ਨੂੰ ਲੱਗਿਆ ਵਾ ਜੀ ਨੌਨ ਸਟਿਕ। ਆ ਸਾਰੇ ਤਵੇ ਲੱਗੇ ਹੋਏ ਆ। ਆ ਦੂਏ ਵੀ ਪਏ ਆ ਥੱਲੇ, ਹਰ ਤਰ੍ਹਾਂ ਦੇ ਤਵੇ ਪਏ ਆ, ਸਾਰੇ ਤਵੇ ਹੀ ਆ।
ਹਾਂ
ਆ ਸਾਰੇ ਤਵੇ ਪਏ ਆ। ਆਹ ਭਾਂਡਿਆਂ ਦਾ ਸੈੱਟ ਲੱਗਿਆ ਵਾ, ਤਿੰਨ ਤਿੰਨ ਦਾ, ਚਾਰ ਚਾਰ ਦਾ। ਘਰਾਂ ਦੇ ਵਿੱਚ ਹੁਣ ਦਾਲਾਂ ਦੂਲਾਂ ਪਾ ਕੇ ਰੱਖਣੀਆਂ ਹੁੰਦੀਆਂ, ਕਈ ਸਟੀਲ ਦਾ ਭਾਂਡੇ ਯੂਜ਼ ਕਰਦੇ ਆ, ਕਿਉਂਕਿ ਹੁਣ ਅੱਜ ਕੱਲ੍ਹ ਲੇਡੀਜ਼ ਨੂੰ ਕਹਿਣਾ ਇੱਕ ਤਰ੍ਹਾਂ ਦਾ ਮਾਲ ਰੱਖਣ ਦੀ ਆਦਤ ਆ। ਜਿਹਨੇ ਸਟੀਲ ਦਾ ਰੱਖਿਆ ਉਹ ਸਾਰੇ ਸਟੀਲ ਦਾ ਹੀ ਰੱਖਦੇ ਆ, ਜਿਹਨੇ ਕੰਚ ਦਾ ਰੱਖਿਆ ਵਾ ਉਹ ਕੰਚ ਦਾ ਹੀ ਰੱਖਦੀਆਂ ਹਨਾ। ਫਿਰ ਉਹਨਾਂ ਦਾ ਸਟਾਈਲ ਵੀ ਇੱਕੇ ਹੁੰਦਾ, ਗੋਲ ਰੱਖਣਾ ਕਿ ਚਕੋਰ ਰੱਖਣਾ, ਤੁਸੀਂ ਤਿਕੋਣ ਰੱਖਣਾ। ਸੋ <laughs> ਇੱਕ ਤਰ੍ਹਾਂ ਦੀ ਆਈਟਮ ਤੁਹਾਨੂੰ ਮਿਲ ਜੂਗੀ ਇੱਥੇ ਤੇ ਸਾਰੀ। ਆਹ ਸਾਰਾ ਪਲਾਸਟਿਕ ਦਾ ਮਾਲ ਆ। ਪਲਾਸਟਿਕ ਵੀ ਅੱਜ ਕੱਲ੍ਹ ਬਹੁਤ ਯੂਜ਼ ਹੁੰਦੀ ਆ, ਇਹੋ ਜਿਹੀ ਗੱਲ ਨਹੀਂ, ਵੈਸੇ ਕਰਨੀ ਨਹੀਂ ਚਾਹੀਦੀ ਪਰ ਲੋਕ ਕਰਦੇ ਆ। ਪਲਾਸਟਿਕ ਦੇ ਸਮਾਨ ਤੇ ਦੇ ਪ੍ਰਾਈਸ ਤੇ ਮੈਂ ਬਹੁਤੀ ਨਹੀਂ ਦਿਖਾਇਆ, ਕਿਉਂਕਿ ਪਲਾਸਟਿਕ ਦਾ ਮਾਲ ਤਾਂ ਤਕਰੀਬਨ ਉੱਥੇ UK ਦੇ ਵਿੱਚ ਤੁਹਾਨੂੰ ਹਰ ਕਾਰਨਰ ਤੇ, ਹਰ ਖੂੰਜੇ 'ਚ ਮਿਲ ਜਾਂਦਾ। ਇਹੋ ਜਿਹੀਆਂ ਸ਼ਾਪਾਂ ਤਾਂ ਬਹੁਤ ਆ, ਇਸ ਕਰਕੇ ਮੈਂ ਉਹ ਦਿਖਾਇਆ ਨਹੀਂ ਤੁਹਾਨੂੰ, ਉਹਦੇ ਪ੍ਰਾਈਸ ਇਕੱਲੇ ਇਕੱਲੇ ਪਰ ਵੇਸਟ ਨਹੀਂ ਕਰਿਆ ਟਾਈਮ। ਤੇ ਮੇਨ ਚੀਜ਼ਾਂ ਜਿਹੜੀਆਂ ਕਹਿਣਾ ਸਟੀਲ ਦੇ ਭਾਂਡੇ, ਜਿਹੜੀ ਆਪਣੀ ਇੰਡੀਅਨ ਕਰੋਕਰੀ ਆ, ਉਹਦਾ ਮੈਂ ਤੁਹਾਨੂੰ ਮੇਨ ਪ੍ਰਾਈਸ ਦਿਖਾਇਆ, ਉਹ ਸਹੀ ਮਿਲ ਜਾਂਦੀ ਹੈ ਇੱਥੇ। ਬਾਕੀ ਥੋੜ੍ਹਾ ਜਿਹਾ ਇਹਨਾਂ ਨੇ ਘਰੇਲੂ ਸਮਾਨ ਵੀ ਰੱਖਿਆ ਵਾ, ਆਹ ਟੇਬਲ ਕਲੋਥ ਵਗੈਰਾ ਪਏ ਆ, ਚੱਕਲੇ ਵੇਲਣੇ ਪਏ ਆ ਇੰਡੀਆ ਵਾਲੇ।
ਹਾਂ।
ਆਹ ਲੱਕੜ ਦੇ ਨੇ, ਲੱਕੜ ਦੀਆਂ ਨਾ?
ਹਾਂਜੀ।
ਲੱਕੜ ਦੇ ਹੀ ਆ, 6-6 7-7 ਪਾਉਂਡ ਦੇ, 8-8 ਪਾਉਂਡ ਦੇ, ਡਿਪੈਂਡ ਕਰਦਾ ਸਾਈਜ਼।
ਨਹੀਂ, ਹੁਣ ਤਾਂ ਨਹੀਂ ਕੋਈ ਉਹਦੇ ਤੇ ਬਣਾਉਂਦਾ ਹੋਣਾ ਨਾ।
ਵੇਲਣ ਪਏ ਆ, ਆਹ ਵੇਲਣੇ ਪਏ ਆ। ਆਹ ਛੋਟਾ ਵੇਲ, ਇਹ ਤਾਂ ਡੋਸੇ ਵਾਲਾ ਹੈ ਨਾ?
ਇਹ ਗੁਜਰਾਤੀ ਨਹੀਂ, ਇਹ ਜਿਹੜੇ ਗੁਜਰਾਤੀ ਆ ਉਹ ਆ ਵੇਲਣਾ ਵਰਤਦੇ ਆ, ਜਿਹੜੇ ਆਪਾਂ ਉਹ ਆ
ਹਾਂ ਹਾਂ, ਅੱਛਾ, ਆਹ ਸਾਡੇ ਵਾਲੀਆਂ ਆਹ ਵੇਲਣਾ ਵਰਤਦੀਆਂ ਹੈਂ, ਤੇ ਗੁਜਰਾਤਣਾ ਛੋਟਾ ਵਰਤਦੀਆਂ।
ਖਾ
ਆਹ ਰੱਖ ਦੇ ਬਾਬਾ। ਆ ਫਿਰ ਆਹ ਕਿਹੜੀਆਂ ਵਰਤਦੀਆਂ ਬਾਈ?
ਇਹ ਤਾਂ ਪੀਜ਼ਾ
ਅੱਛਾ, ਪੀਜ਼ੇ ਵਾਲੀਆਂ ਆਹ ਵਰਤਦੀਆਂ ਆ। ਦੂਆ ਜਿਹੜਾ ਆਹ, ਇਹ ਤਾਂ ਉਹਦਾ ਆ।
ਇਹ ਉਹਦਾ ਵਾ, ਹਾਂ, ਮਾਰਬਲ ਦਾ।
ਦੇਖੋ ਜੀ, ਭੱਠੀਆਂ ਪਈਆਂ। ਜੇ ਕਿਸੇ ਨੇ ਭੱਠੀ ਲੈਣੀ ਆ ਘਰ ਦੇ ਵਿੱਚ, ਖਾਣਾ ਖੋਆ ਮਾਰਨਾ, ਕੁਝ ਹੋਰ ਕਰਨਾ, ਉਹਦੇ ਵਾਸਤੇ ਭੱਠੀਆਂ ਪਈਆਂ ਆ। ਸਭ ਭੱਠੀਆਂ ਆਈਟਮਾਂ ਕਈ ਯੂਰਪ ਦੇ ਵਿੱਚ ਵੀ ਲੈ ਕੇ ਜਾਂਦੇ ਆ, ਮੈਨੂੰ ਪਤਾ। ਭੱਠੀਆਂ ਬੜੀ ਬੜੀਆਂ ਤੇ ਕਿੱਡਾ ਬਰਨਰ ਲੱਗਿਆ ਕਿੱਡਾ, ਹਨਾ। ਵੈਰੀ ਗੁੱਡ। 10% ਆਫ ਆ ਕਹਿੰਦੇ। ਇਹਦਾ ਪ੍ਰਾਈਸ ਕਿਆ ਹੈ? 89 ਦੀ ਲੱਗੀ ਵੀ ਹੈ ਜੀ ਇਹ।
ਠੀਕ ਆ ਨਾ ਆਹ?
89 ਦੀ, ਹਾਂ, 89 ਨੂੰ ਠੀਕ ਆ।
ਹਾਂ,
ਆ ਛੋਟੀ 54 ਨੂੰ ਲੱਗੀ ਵੀ ਆ।
ਹਾਂ
ਇਹ ਛੋਟੀ ਆ, ਆ ਤਾਂ ਹੈ ਵੀ ਬਹੁਤ ਬੜੀ ਆ ਨਾ।
ਹਾਂ ਹਾਂ,
ਆ ਦੇਖ, ਇਹਦਾ ਸਾਈਜ਼ ਤਾਂ ਦੇਖ ਕਿੱਡਾ ਬੜਾ।
ਸਹੀ ਗੱਲ ਆ।
ਇਹ ਐਡਾ ਬੜਾ ਸਾਈਜ਼ ਆ, ਛੋਟਾ, ਤਾਂ ਹੀ ਫਰਕ ਆ।
ਹੂੰ ਹੂੰ।
ਇੱਧਰ ਕਾ ਕੋਲੇ ਭੱਠੀਆਂ।
ਜੀ ਇੱਧਰ ਅੰਗੀਠੀਆਂ ਵੀ ਪਈਆਂ ਨੇ ਜਿਹੜੀਆਂ ਹੁਣ ਗਹਿਰੀ ਹੋ ਗਈਆਂ।
ਉਹ ਹਾਂ, ਇਹ ਤਾਂ ਬੂਰਨ ਵਾਲੀ ਨਹੀਂ ਪੈ ਚੱਲਦੀਆਂ ਨੇ।
ਪਤਾ ਨਹੀਂ ਮੈਨੂੰ, ਪਰ ਅੰਗੀਠੀ ਆ ਨਾ ਇਹ।
ਹਾਂ, ਲੈ ਅੰਗੀਠੀਆਂ। ਸਾਰੀ ਸਰਦੀਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਆਪਾਂ ਨੇ ਅੰਗੀਠੀਆਂ ਲਾਉਂਦੇ ਤੇ ਅੱਗੇ ਇੰਡੀਆ ਦੇ ਵਿੱਚ। ਆ ਲੈ, ਮੈਂ ਤਾਂ ਪਹਿਲੀ ਵਾਰ ਦੇਖਿਆ ਉਰੇ ਇੰਗਲੈਂਡ ਦੇ ਵਿੱਚ ਅੰਗੀਠੀਆਂ ਵੀ ਪਈਆਂ। ਆ ਥੱਲੜੇ ਦਿਖਾ ਦਿੰਦਾ ਤੁਹਾਨੂੰ ਬੜੀ ਕਿੱਥੇ। ਆ ਦੇਖ, ਆ ਦੇਖ ਬੜੀ ਅੰਗੀਠੀ। ਓ ਵੈਰੀ ਗੁੱਡ। ਆ ਲੈ ਅੰਗੀਠੀ 120 ਪਾਉਂਡ ਦੀ ਹੈ, ਕਿਉਂਕਿ ਲੋਹਾ ਹੈ ਜੀ ਇਹ ਨਿਰਾ, ਇਸ ਕਰਕੇ ਇਹ ਹੈਂਡਮੇਡ ਆ ਨਾਲੇ ਸਾਰੀਆਂ। ਛੋਟੀ ਸਾਈਜ਼ ਵੀ ਪਏ ਆ, ਛੋਟੀ ਬਚੀ ਵੀ ਪਈ ਹੈ ਇੱਕ ਛੋਟੀ ਅੰਗੀਠੀ 50 ਪਾਉਂਡ ਦੀ।
ਉਹ ਤਾਂ ਛੋਟੀ ਆ।
ਤੇ ਉਹ ਤੋਂ ਉਹ ਆ ਇੱਕ ਆ ਵੀ ਛੋਟੀਆਂ ਛੋਟੀਆਂ ਪਈਆਂ, ਆ ਛੋਟੀ ਸਾਈਜ਼ ਹੋ ਗਈ।
ਪੀਪੇ।
ਤੇ ਜੇ ਕਿਸੇ ਨੇ ਪੀਪੇ ਲੈਣੇ ਆ ਤਾਂ ਪੀਪੇ ਵੀ ਬਣੇ ਪਏ ਆ। ਇੰਡੀਆ ਵਾਲੀ ਪੂਰੀ ਫੀਲਿੰਗ ਆ ਉਰੇ। 59 ਪਾਉਂਡ, 60 ਪਾਉਂਡ ਦਾ ਪੀਪਾ ਲੱਗਿਆ ਵਾ। ਇਹੋ ਜਿਹੀਆਂ ਚੀਜ਼ਾਂ ਹੁਣ ਨਾ ਆਪਣੇ ਇੰਡੀਆ 'ਚ ਵੀ ਵਰਤਣ ਤੇ ਹਟ ਗਏ, ਪਰ ਮੈਂ ਫਾਲਕਨ ਵਾਲਿਆਂ ਦੇ ਸਦਕੇ ਜਾਵਾਂ ਜਿਨ੍ਹਾਂ ਨੇ ਇਹੋ ਜਿਹਾ ਸਮਾਨ ਰੱਖਿਆ ਵਾ। ਪੀਪੇ ਪਏ ਆ ਲੋਹੇ ਦੇ, ਸਮਾਨ ਰੱਖਣ, ਬਿਸਕੁਟ ਕੱਢ ਕੇ ਪਾਓ ਇਹਨਾਂ ਦੇ ਵਿੱਚ।
ਪੀੜ੍ਹੀ।
ਪੀੜ੍ਹੀਆਂ ਉਹ ਵੀ ਬੁਣੀਆਂ ਯਾਰ ਇਹ, ਪਰ ਉਹ ਨਹੀਂ, ਇਹ ਪਲਾਸਟਿਕ ਆ। ਪੀੜ੍ਹੀਆਂ ਨੂੰ ਲੁੱਕ ਉਹੀ ਦਿੱਤੀ ਗਈ ਆ, ਲੁੱਕ ਤਾਂ ਪੀੜ੍ਹੀਆਂ ਵਾਲੀ ਦਿੱਤੀ ਗਈ ਆ, ਪਰ ਹੈਗੀ ਇਹ ਪਲਾਸਟਿਕ ਆ, ਇਹ ਉਹ ਬਾਣ ਨਹੀਂ ਹੈਗਾ। ਆ ਦੇਖੋ ਸਾਰਾ ਨਾ ਹੈ
ਇੰਡੀਆ ਵੀ ਇੱਕ ਇਹੋ ਜਿਹੀ ਆਉਂਦੀ ਹੈ, ਪਤਾ ਨਹੀਂ ਕੀ ਕਹਿੰਦੇ ਨੇ ਉਹਨਾਂ ਨੂੰ।
ਪਲਾਸਟਿਕ ਨੁਆਰ।
ਨਹੀਂ, ਉਹ ਤਾਂ ਉਹਦੀ ਹੁੰਦੀ ਆ, ਊਠ ਦੀ ਹੁੰਦੀ ਆ।
हाँ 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 हाँ, इंडिया का है।
इंडिया का है। ਹਾਂ। इंडिया का है।
हाँ, इंडिया में आता है ना ऐसा। ਇੰਡੀਆ ਦੀ ਪੀੜ੍ਹੀ ਹੈ ਇਹ। ਪੀੜ੍ਹੀ ਦਾ ਰੇਟ 15 ਪਾਉਂਡ ਦੀ ਆ। ਆਹ ਦੇ 50.99।
ਆ ਲੱਕੜ ਦੇ ਆ।
ਹਾਂ, ਇਹ ਸਾਈਡਾਂ ਉਹ ਤਾਂ ਲੱਕੜ ਦੀਆਂ ਊਂ ਬਣੀਆਂ ਵੀ ਲੱਕੜ ਦੀਆਂ, ਪਰ ਵਿੱਚ ਜਿਹੜੀ ਨੁਆਰ ਜੀ ਹੁੰਦੀ ਆ ਹਲਕੀ, ਉਹਦੇ ਨਾਲ ਬਣੀਆਂ ਵੀ ਆ। ਉਹ ਤੋਂ ਬਾਅਦ ਇੱਕ ਹੋਰ ਆਈਟਮ ਵੀ ਹੈਗੀ ਆ, ਆਹ ਦੇਖ ਲਓ, ਮੂੜੇ।
ਜਿਹੜੇ ਅੱਜ ਕੱਲ੍ਹ ਜਮਾਂ ਹੀ ਨਹੀਂ।
ਮੂੜੇ ਇਹੋ ਜਿਹੀਆਂ ਚੀਜ਼ਾਂ ਰਹੀਆਂ ਨਹੀਂ ਹੁਣ। ਵੈਸੇ ਮੈਂ ਹਰਿਆਣੇ 'ਚ ਦੇਖਿਆ, ਉੱਥੇ ਹੈਗੀਆਂ ਅਜੇ। ਰਾਜਸਥਾਨ ਏਰੀਆ 'ਚ ਵੀ ਗਿਆ, ਉੱਥੇ ਵੀ ਹੈਗੀਆਂ। 18-18 ਪਾਉਂਡਾਂ ਨੂੰ ਲੱਗੇ ਹੋਏ ਆ ਇਹ। ਇਹ ਮੂੜੇ ਆ ਜੀ, ਮੂੜੇ ਲੈ ਸਕਦੇ ਆ। ਬਾਕੀ ਕੈਰਮ ਬੋਰਡ ਖੈਰ ਇਹ ਤਾਂ ਚੱਲ ਮਿਲੇ ਜਾਂਦੇ ਆ, ਪਰ ਫੇਰ ਵੀ ਉਰੇ ਹਰ ਇੱਕ ਮਾਰਕੀਟ 'ਚ ਇੰਨੇ ਨਹੀਂ ਪਏ ਹੁੰਦੇ ਜਿੱਕਣਾ ਉਰੇ ਆ। ਬੜਾ ਸਾਈਜ਼, ਉਹਦੇ ਨਾਲ ਛੋਟਾ ਸਾਈਜ਼, ਉਹਦੇ ਨਾਲ ਛੋਟਾ ਸਾਈਜ਼, ਉਹ ਛੋਟੇ ਜਮਾਂ ਹੀ ਬੱਚਿਆਂ ਵਾਸਤੇ ਹਰ ਤਰ੍ਹਾਂ ਦਾ ਕੈਰਮ ਬੋਰਡ ਵੀ ਪਿਆ। ਸਟੀਲ ਦੇ ਭਾਂਡੇ, ਕੜਛੀਆਂ, ਕੌਲੀਆਂ, ਇਸ ਤਰ੍ਹਾਂ ਦਾ ਮਾਲ ਆ ਜੀ ਇਹ। ਇਹ ਇੰਡੀਆ ਦਾ ਮਾਲ ਪਿਆ ਸਾਰਾ, ਡੱਬੇ ਵਗੈਰਾ ਸਟੀਲ ਦੇ, ਇਹ ਬਾਈ ਖੋਲ ਕੇ ਪੈਕਿੰਗ ਕਰਕੇ ਰੱਖ ਰਹੇ ਆ। ਸੋ ਇਹ ਬਾਈ ਕਹਿੰਦਾ ਅਸੀਂ ਇੰਡੀਆ ਤੋਂ ਕੋਸ਼ਿਸ਼ ਕਰਦੇ ਹਾਂ ਵੀ ਹਰ ਉਹ ਆਈਟਮ ਲਿਆਂਦੀ ਜਾਵੇ ਜਿਹੜੀ ਕਦੇ ਇੰਡੀਆ ਦੇ ਵਿੱਚ ਚੱਲਦੀ ਹੁੰਦੀ ਸੀ। ਉਹ ਪੂਰੀਆਂ ਕੱਢਣੇ, ਪੂਰੀਆਂ ਵੇਲਣੇ ਵਾਲੀ ਹੈ ਨਾ, ਆਹ ਪੂਰੀਆਂ ਇਹਦੇ ਆ ਮਿੱਟੀ ਦੀਆਂ ਕੁੱਜੀਆਂ। ਯਾ 99p ਦੀ ਕੁੱਜੀ ਆ ਜੀ, 100 ਰੁਪਈਏ ਦੀ, 1698। ਪੇ ਕਰਕੇ ਨਿਕਲਣ ਲੱਗੇ ਤੇ ਬਾਹਰ ਇਹ ਕਹਿੰਦੇ ਉੱਪਰ ਕੱਪੜਾ ਵੀ ਹੈ। ਅਸੀਂ ਕਿਹਾ ਚੱਲ ਉੱਪਰ ਕੱਪੜਾ ਸੈਕਸ਼ਨ ਵੀ ਦੇਖ ਚੱਲਦੇ ਆ, ਨਾਲੇ ਤੁਹਾਨੂੰ ਦਿਖਾ ਦਿੰਨੇ ਆ। ਜੈ ਹੋ। ਚੱਲ ਭਗਤਾ, ਗਣਪਤੀ ਬੱਪਾ ਬੈਠੇ ਮੂਹਰੇ। ਲੈ ਲੇਡੀਜ਼ ਕੁਰਤੇ ਵਗੈਰਾ ਪਏ, ਮੈਂ ਇੱਕ ਵਾਰ ਘੁਮਾ ਕੇ ਦਿਖਾਵਾਂ ਤੁਹਾਨੂੰ। ਵਾਹ ਜੀ ਵਾਹ, ਸਭ ਕੱਪੜਾ ਲੀੜਾ ਪਿਆ ਉਰੇ। ਵੈਸੇ ਇਹ ਪੰਜਾਬੀ ਸੂਟ ਤਾਂ ਹੈ ਨਹੀਂ ਇੱਥੇ ਲੇਡੀਜ਼ ਦੇ, ਸਾੜੀਆਂ ਵਗੈਰਾ ਪਈਆਂ ਨੇ। ਤੇ ਇਸ ਤਰ੍ਹਾਂ ਦਾ ਮਾਲ ਇੱਥੇ ਸਭ ਪ੍ਰਭੂ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਜੀ। ਸ਼ਿਵ ਪਾਰਵਤੀ ਫੈਮਿਲੀ ਆ, ਰਾਮ ਲਕਸ਼ਮਣ ਫੈਮਿਲੀ ਹੋ ਗਈ, ਵਿਦ ਹਨੂਮਾਨ ਜੀ, ਹਨੂਮਾਨ ਜੀ ਬੈਠੇ ਆ। ਦੇਵੀ ਦੇਵਤਿਆਂ ਦੀਆਂ ਫੋਟੋਆਂ ਪਈਆਂ ਸਾਰੀਆਂ। ਬਸ ਵਧੀਆ ਯਾਰ, ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ। ਇੱਧਰ ਆਹ ਸਾਰੀਆਂ ਫੋਟੋਆਂ ਹੀ ਪਈਆਂ, ਮੂਰਤੀਆਂ ਹੀ ਬਣੀਆਂ ਉੱਥੇ ਤੱਕ ਸਿਰੇ ਤੱਕ, ਛੋਟੀ ਬੜੀ ਹਰ ਤਰ੍ਹਾਂ ਦੀ ਮੂਰਤੀ ਪਈ ਆ। ਸ਼ਿਵਲਿੰਗ ਪਏ ਆ, ਕ੍ਰਿਸ਼ਨ ਕਨ੍ਹਈਆ ਪਏ ਆ, ਸਾਈ ਬਾਬਾ ਜੀ ਪਏ ਆ। ਵਾਓ, ਦੇਖੋ ਹਰ ਤਰ੍ਹਾਂ ਦੀ ਮੂਰਤੀ ਪਈ ਆ, ਸਭ ਦੇਵੀ ਦੇਵਤੇ ਪਏ ਆ।
ਕਿੰਨੇ ਨਾਈਸ ਲੱਗਦੇ ਆ ਸਾਰੇ।
ਫੋਟੋਆਂ ਬੜੀਆਂ ਪਈਆਂ ਸੀਗੀਆਂ ਤਾਂ ਥੱਲੇ ਨਾ ਉੱਪਰ ਛੋਟੀਆਂ ਸੀਗੀਆਂ, ਥੱਲੇ ਦੇਖੋ ਬੜੀਆਂ ਮੂਰਤੀਆਂ ਵੀ ਪਈਆਂ ਆ ਸਭ। ਵਾਹ ਬਈ ਵਾਹ, ਬੜੀਆਂ ਛੋਟੀਆਂ ਹਰ ਤਰ੍ਹਾਂ ਦੀ ਮੂਰਤੀ ਰੱਖੀ ਹੋਈ ਹੈ ਇਹਨਾਂ ਨੇ, ਦੇਖ ਹਰ ਤਰ੍ਹਾਂ ਦੀ। Very good. Ladies ਦਾ ਸਮਾਨ ਪਿਆ ਸਾਰਾ, ਬਿੰਦੀਆਂ, ਸੁਰਖੀਆਂ, ਕੱਜਲ।
ਹਾਂ, ਇੰਡੀਆ ਅੱਜ ਕੱਲ੍ਹ ਮਿਲਦਾ ਨਹੀਂ।
ਕੱਜਲ ਆ ਇਹ।
ਹਾਂ।
ਇੰਡੀਆ ਹੁਣ ਕਿਹੜਾ ਕੱਜਲ ਲਾਉਂਦਾ?
ਨਹੀਂ, ਇੱਦਾਂ ਦੀ ਪੈਕਿੰਗ ਵੀ ਨਹੀਂ ਮਿਲਦੀ।
ਆ ਪੁਰਾਣੀ ਕੱਜਲ ਹੁੰਦੀ ਸੀ, ਸਾਡੇ ਬੀਬੀ ਕੋਲ ਹੁੰਦੀ ਸੀ ਕੱਜਲ, ਉਹਦੇ ਪਰ ਲਿਖਿਆ ਹੁੰਦਾ ਤਾ ਕੱਜਲ,
ਅੱਛਾ।
ਕਾਜਲ ਉਹੀ ਆ ਇਹ।
ਹਾਂ।
ਵੈਰੀ ਗੁੱਡ। 150 ਰੁਪਏ ਦੀ ਹੈ ਇੰਡੀਆ ਦੇ ਦੀ। ਦੇਖ ਰਿਹਾ ਸੀਗਾ ਮੂਰਤੀਆਂ ਬਣੀਆਂ ਵੀਆਂ, ਇੱਧਰ ਵੀ ਭਰਾਵਾ ਮੂਰਤੀਆਂ ਪਈਆਂ ਦੇਖੋ, ਇਹ ਦੂਜੀਆਂ ਮੈਟਲ ਦੀਆਂ।
ਹਨਾ, ਕਿੰਨੀਆਂ ਸੋਹਣੀਆਂ ਪਈਆਂ।
ਹੂੰ।
ਪਰ ਇਹ ਥੋੜ੍ਹੇ ਜਿਹੇ ਉਹਦੇ ਨਾਲ ਤਾਂ ਕੋਸਟਲੀ, ਕਿਉਂਕਿ ਮੈਟਲ ਆ। ਆਹ 13 13 ਪਾਉਂਡ ਨੂੰ ਲੱਗੀਆਂ ਵੀਆਂ। ਹਾਥੀ ਪਏ ਆ, ਗਣਪਤੀ ਬੱਪਾ ਪਏ ਆ। ਉਹਦੇ ਥੱਲੇ ਫਿਰ ਮੈਨੂੰ ਲੱਗਦਾ ਇਹ ਚਾਂਦੀ ਦੀਆਂ ਲੱਗਦੀਆਂ ਮੈਨੂੰ ਸ਼ਾਇਦ, ਜਾਂ ਉੱਦਾਂ ਦੀ ਕੋਈ ਰੋਲਡ ਗੋਲਡ ਜਾਂ ਕੁਛ ਹੋਊਗਾ।
ਅੱਛਾ।
ਆਹ ਸਭ ਦੇਖੋ, 699, 899 ਨੂੰ ਲੱਗੀਆਂ ਵੀਆਂ ਹੈ ਨਾ।
ਹੂੰ।
ਇਹ ਮੈਨੂੰ ਲੱਗਦਾ ਮੈਟਲ ਚ ਆ ਕਿਸੇ ਚ, ਪਿੱਤਲ ਦੀਆਂ ਹੋ ਸਕਦੀਆਂ।
ਪਿੱਤਲ ਦੇ ਨੇ।
ਦੇਖੋ ਕਿੰਨੀਆਂ ਪਈਆਂ।
ਲੱਡੂ ਗੋਪਾਲ ਜੀ ਵੀ ਮਿਲਦੇ ਆ ਉਰੇ।
ਹਾਂ, ਸਭ ਸਭ ਦੇਵੀ ਦੇਵਤੇ ਸਾਰੇ ਪਏ ਆ। ਮੈਂ ਤਾਂ ਹੈਰਾਨ ਹੋ ਗਿਆ ਉਹਦੇ ਉੱਪਰ, ਆਪਾਂ ਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇੰਨਾ ਕੁਛ ਹੈਗਾ ਉੱਪਰਲੇ ਪਾਸੇ।
ਹੂੰ।
ਲੈ, ਹਰ ਤਰ੍ਹਾਂ ਦੀ ਆਈਟਮ ਦੇਖੋ ਕਿੰਨੀਆਂ ਪਈਆਂ। ਪੂਜਾ ਦਾ ਸਾਰਾ ਸਮਾਨ ਪਿਆ। ਜੇ ਤੁਸੀਂ ਕਿਹਾ ਅਸੀਂ ਕਿਸੇ ਨੂੰ ਵੀ ਚਾਹੀਦਾ ਹੋਵੇ ਤਾਂ ਫਾਲਕਨ 'ਚ ਮੇਰੇ ਹਿਸਾਬ ਨਾਲ ਤਾਂ ਉੱਪਰ ਵੀ ਆਉਣਾ ਚਾਹੀਦਾ।
ਜਿਹੜੇ ਲੱਡੂ ਗੋਪਾਲ ਜੀ।
ਸਾਨੂੰ ਕਿੰਨੇ ਸਾਲ ਹੋ ਗਏ ਰਹਿੰਦਿਆਂ ਨੂੰ ਇੱਥੇ ਲੈਸਟਰ ਦੇ ਵਿੱਚ, ਸਾਨੂੰ ਪਰ ਪਤਾ ਨਹੀਂ ਸੀਗਾ ਵੀ ਲੈਸਟਰ 'ਚ ਆਹ ਮਾਰਕੀਟ ਵੀ ਬਣੀ ਹੋਈ ਹੈ ਕੋਈ। ਉਹ ਤਾਂ ਅਸੀਂ ਉੱਦਾਂ ਹੀ ਪੁੱਛਿਆ ਸੀ ਕਿ ਉੱਪਰ ਸੀੜੀਆਂ ਜਾਂਦੀ, ਉੱਪਰ ਵੀ ਕੁਝ ਬਣਿਆ ਹੋਇਆ? ਕਹਿੰਦੀ ਹਾਂ।
ਲੱਡੂ ਗੋਪਾਲ ਜੀ ਉਹਨਾਂ ਦਾ ਸਾਰਾ ਸਮਾਨ।
ਸਭ ਪੂਜਾ ਪਾਠ ਦਾ ਸਮਾਨ ਰੱਖਿਆ ਵਾ। ਪੂਜਾ ਪਾਠ ਦਾ ਤਾਂ ਸਮਾਨ ਰੱਖਿਆ ਬਾਈ ਤਾਂ ਇਹਨਾਂ ਨੇ। ਆ ਵੀ ਦੇਖੋ ਬਾਈ ਜੀ, ਮੰਦਿਰ ਵੀ ਰੱਖੇ ਹੋਏ ਆ। ਚੱਕ ਲੋ, ਲਾਓ ਜੀ, ਜਿਹਨੂੰ ਮੰਦਿਰ ਘਰ 'ਚ ਬਣਾਉਣਾ ਤਾਂ ਸੋਚਣ ਦੀ ਲੋੜ ਨਹੀਂ ਮੈਂ ਕਿੱਥੇ ਤੇ ਲੈ ਕੇ ਆਵਾਂ। ਫਾਲਕਨ ਦੇ ਉੱਪਰਲੀ ਮਾਰਕੀਟ ਦੇ ਵਿੱਚ ਤੁਹਾਨੂੰ ਮੰਦਿਰ ਵੀ ਮਿਲੂਗਾ। ਅੱਛਾ, ਉੱਪਰੋਂ ਥੱਲੇ ਦਿਖਦੀ ਵੀ ਹੈ ਵੈਸੇ ਆ ਮਾਰਕੀਟ, ਜਿਹੜੇ 'ਚ ਅਸੀਂ ਘੁੰਮਦੇ ਸੀਗੇ ਨਾ ਬਰਤਨਾਂ ਦੀ ਮਾਰਕੀਟ, ਉਹ ਥੱਲੇ ਦਿਖ ਵੀ ਰਹੀ ਹੈ ਇਹਨਾਂ ਦੀ ਮਾਰਕੀਟ ਆ ਸਾਰੀ ਥੱਲੇ ਆ। ਉੱਪਰਲਾ ਪਾਸਾ ਇੱਧਰ ਸਾਰਾ ਮਾਲ ਮੈਨੂੰ ਲੱਗਦਾ ਪੂਜਾ ਦਾ ਹੀ ਸਮਾਨ ਆ ਸਾਰਾ, ਜਾਂ ਕੋਈ ਆਹ ਜੁਐਲਰੀ ਵਗੈਰਾ ਨਾ, ਜੁਐਲਰੀ ਪਤਾ ਨਹੀਂ ਭਰਾਵਾ ਕਾਹਦੇ ਵਾਸਤੇ ਇਹ ਬਾਕਸ ਜੇ ਬਣੇ ਹੋਏ ਆਹ। ਤਾਂ ਜੁਐਲਰੀ ਬਾਕਸ ਨਹੀਂ ਹੈਗੇ ਯਾਰ, ਜੁਐਲਰੀ ਬਾਕਸ ਹੈ
ਨਹੀਂ ਪਤਾ ਨਹੀਂ, ਵਿੱਚੋਂ ਤਾਂ ਸਟੀਲ ਦੇ ਆ।
ਆਹ ਵੀ ਆਹ ਹਾਂ,
ਪਤਾ ਨਹੀਂ ਕੀ ਰੱਖਣ ਨੂੰ ਆ। ਜਾਂ ਫਿਰ ਮੰਦਰ ਦਾ ਹੀ ਕੋਈ ਪ੍ਰਸ਼ਾਦ ਵਗੈਰਾ।
ਜਾਂ ਫਿਰ ਮੰਦਰ ਵਾਸਤੇ ਹੀ ਹੋਣਾ ਲਿਖਿਆ ਹੋਇਆ, you take more than 20 ਵੀ। ਪਤਾ ਨਹੀਂ ਜੀ ਕਾਹਦੇ ਵਾਸਤੇ ਹੈ। ਜੇ ਤੁਹਾਨੂੰ ਪਤਾ ਹੋਵੇ ਸਾਨੂੰ ਵੀ ਦੱਸ ਦਿਓ ਵੀ ਇਹ ਕਾਹਦੇ ਵਾਸਤੇ, ਕਿਸ ਯੂਜ਼ ਹੁੰਦੇ ਆ ਇਹ ਸਮਾਨ। ਮੰਦਰ ਸਜਾਉਣ ਵਾਸਤੇ ਫੁੱਲ ਵਗੈਰਾ ਇਹਨਾਂ ਨੇ ਰੱਖੇ ਹੋਏ ਆ। ਓ ਵੈਰੀ ਗੁੱਡ। ਸਾਰੇ ਫੁੱਲ, ਮੰਦਰ ਸਜਾਉਣ ਵਾਲਾ ਸਾਰਾ ਕੰਮ, ਕਿਉਂਕਿ ਕ੍ਰਿਸ਼ਨ ਕਨ੍ਹਈਆ ਨੂੰ ਜ਼ਿਆਦਾ ਉਹ ਇੱਥੇ ਪੂਜਿਆ ਜਾਂਦਾ ਗੁਜਰਾਤੀ ਕਮਿਊਨਿਟੀ ਦੇ ਵਿੱਚ, ਤਾਂ ਸਾਰਾ ਸਮਾਨ ਆ ਪੂਜਾ ਦਾ ਸਮਾਨ ਪਿਆ। ਦੇਖੋ ਜੀ, ਆ ਪੀੜ੍ਹੀਆਂ ਪਈਆਂ, ਟੋਕਰੀਆਂ ਪਈਆਂ, ਆਹ ਥੱਲੇ ਪੀੜ੍ਹੇ ਪਏ ਆ। ਤੇ ਇੱਧਰ ਲਓ ਜੀ, ਪ੍ਰਭੂ ਦੀ ਮੂਰਤੀ ਵੀ ਲੱਗੀ ਹੋਈ ਹੈ। ਕਿਹੜੇ ਦੇਵਤਾ ਦੀ, ਦੇਵੀ ਜਾਂ ਦੇਵਤਾ ਦੀ ਮੂਰਤੀ ਆ, ਮੈਨੂੰ ਜ਼ਰੂਰ ਦੱਸਿਓ। ਮੈਨੂੰ ਇਹਦੇ ਬਾਰੇ ਪਤਾ ਨਹੀਂ ਜੀ ਹੈਗਾ ਕਿਹਦੀ ਹੈ। ਆ 40 40 ਪਾਉਂਡ ਨੂੰ ਲਹਿੰਗਾ ਲੱਗਿਆ ਵਾ। ਲਓ ਜੀ, ਇੱਧਰ ਜੋਤਾਂ, ਉਹ ਸਾਰੀਆਂ ਜੋਤਾਂ ਪਈਆਂ ਨੇ।
ਮੰਦਰ 'ਚ ਰੱਖਣ ਵਾਸਤੇ ਜੋਤਾਂ। ਕੁਝ ਸਾਲ ਪਹਿਲਾਂ ਨਾ ਮੇਰੀ ਭਤੀਜੀ ਨੇ ਮੈਨੂੰ ਕਿਹਾ ਤਾ ਵੀ ਮੇਰੇ ਵਾਸਤੇ ਨਾ ਉਹ ਲੈ ਕੇ ਆਇਓ ਚਾਚਾ, ਗਣਪਤੀ ਜੀ ਇੱਥੇ ਇੰਗਲੈਂਡ ਤੋਂ। ਉਹ ਸਾਨੂੰ ਬਹੁਤ ਔਖਾ ਲੱਭਿਆ ਸੀਗਾ, ਪਰ ਮੈਂ ਅੱਜ ਇੱਥੇ ਆ ਕੇ ਹੈਰਾਨ ਰਹਿ ਗਿਆ। ਆ ਲਓ ਜੀ, ਆ ਸਾਰੇ ਗਣਪਤੀ ਬੱਪਾ ਪਏ ਆ, ਦੇਖੋ ਬੜੇ ਛੋਟੇ ਹਰ ਤਰ੍ਹਾਂ ਦਾ ਸਾਈਜ਼ ਆ ਗਣਪਤੀ ਬੱਪਾ ਦਾ, ਗਣਪਤੀ ਗਣੇਸ਼ ਮਹਾਰਾਜ, ਹਰ ਤਰ੍ਹਾਂ ਦਾ ਸਾਈਜ਼। ਜਿਸ ਹਿਸਾਬ 'ਚ ਗਣਪਤੀ ਅੱਗੇ ਆਉਣਾ ਤੇ ਜਦੋਂ ਵਿਸਰਜਨ ਕਰਦੇ ਆ ਘਰ ਲੈ ਕੇ ਜਾਣ ਵਾਸਤੇ ਲੋਕਾਂ ਨੇ ਲੈਣਾ ਹੁੰਦਾ, ਤਾਂ ਸਾਰੇ ਬੜੇ ਛੋਟਾ ਹਰ ਤਰ੍ਹਾਂ ਦਾ, ਜਿੱਦਾਂ ਦੀ ਤੁਹਾਡੀ ਸ਼ਰਧਾ ਉਸ ਤਰ੍ਹਾਂ ਦਾ ਗਣਪਤੀ ਬੱਪਾ ਇੱਥੇ ਮਾਰਕੀਟ ਦੇ ਵਿੱਚ ਮੌਜੂਦ ਆ ਜੀ। ਹਰ ਤਰ੍ਹਾਂ ਦਾ ਗਣਪਤੀ, ਮਾਈ ਗੋਡ। ਕੋਈ 200 ਪਾਉਂਡਾਂ ਦਾ, ਪਾਉਂਡ 200 ਹੀ ਲੱਗਦੇ ਆ, ਹਾਂ 15 ਇੰਚ 200 ਪਾਉਂਡ ਦਾ ਵੀ ਪਿਆ ਆ। ਥੱਲੇ ਬੜੇ ਪਏ ਆ, ਇਹਨਾਂ ਦਾ ਮੈਨੂੰ ਪ੍ਰਾਈਜ਼ ਨਹੀਂ ਲਿਖਿਆ ਵਾ। ਸਭ ਤੋਂ ਥੱਲੇ ਲਾਈਨ ਦੇ ਵਿੱਚ ਸਭ ਤੋਂ ਬੜੇ ਪਏ ਆ, ਇਹਨਾਂ ਦਾ ਪ੍ਰਾਈਜ਼ ਨਹੀਂ ਲਿਖਿਆ ਵਾ। 18 ਇੰਚ, ਯਾਨੀ ਕਿ ਇਹਨਾਂ ਦੇ ਸਾਈਜ਼ ਵੀ ਲਿਖੇ ਹੋਏ ਆ। ਵਿੱਚ ਕਹਿੰਦੇ ਹੁਣ ਮੰਦਿਰ ਤਿਆਰ ਕਰਦੇ ਆ ਆਰਡਰ ਤੇ, ਯਾਨੀ ਕਿ ਜਿਹੜਾ ਬੰਦ ਹੋ ਜਾਂਦਾ, ਵਿੱਚ ਲਾਈਟਾਂ ਵਗੈਰਾ ਚੱਲਦੀਆਂ। ਉਹ ਇੰਡੀਆ ਦੇ ਵਿੱਚ ਦੇਖਿਆ ਸੀਗਾ ਮੋਹਾਲੀ ਦੇ ਲਾਗੇ, ਇੱਥੇ ਮਾਰਕੀਟ ਬਹੁਤ ਬੜੀ। ਪਰ ਆਹ ਦੇਖੋ ਇੱਥੇ ਵੀ ਪਏ ਆ। ਆਹ ਮੰਦਿਰ ਦੇਖੋ, ਆਹ ਵਾਈਫ ਨੇ ਮੇਰੀ ਨੇ ਖੋਲ੍ਹਿਆ, ਕਿੰਨਾ ਸੋਹਣਾ ਮੰਦਿਰ ਬਣਾਇਆ ਵਾ। ਤੇ ਥੱਲੜੇ ਪਾਸੇ ਖਾਨੇ ਵੀ ਬਣਾਏ ਹੋਏ ਆ ਤੇ ਰੱਖਣ ਨੂੰ ਮੂਰਤੀ ਬਣਾਈ ਵੀ ਆ। ਬੰਦ ਹੋ ਜਾਂਦਾ ਦੂਜੇ ਪਾਸੇ, ਦੋਨੇ ਪਾਸੇ ਤੇ ਬੰਦ ਕਰੋ ਜੀ ਮਾੜਾ ਜਿਹਾ। ਵੈਰੀ ਗੁੱਡ, ਹਾਲਾ ਮੰਦਿਰ ਬਣਾਇਆ ਵਾ। ਆਹ ਦੂਜਾ ਇੱਕ ਹੋਰ ਕਲਰ ਦਾ ਪਿਆ, ਉਹ ਬੜਾ ਥੋੜ੍ਹਾ ਜਿਹਾ। ਇਹਨਾਂ ਦਾ ਪ੍ਰਾਈਸ ਲਿਖਿਆ ਵਾ ਇਹਦੇ ਤੇ ਲਿਖਿਆ ਵਾ, ਦੇਖੀ ਕਿੰਨਾ,
ਬੜਾ ਮੈਂ 850।
850, 850 ਪਾਉਂਡ ਦਾ ਇਹ ਘਰ ਦੇ ਵਿੱਚ ਮੰਦਿਰ ਆ।
ਹੂੰ।
ਇੱਧਰ ਫੁੱਲ ਪਏ ਨੇ ਜੀ, ਆਹ ਲੈ ਸਾਰੇ ਫੁੱਲ ਵਗੈਰਾ, ਸਾਰੇ ਮੰਦਿਰ ਦੀ ਸਜਾਵਟ ਵਾਸਤੇ ਫੁੱਲ।
ਹਾਂਜੀ।
ਮੇਰੇ ਹਿਸਾਬ ਨਾਲ ਸਾਰੇ ਯਾਨੀ ਕਿ ਇਹਨਾਂ ਨੇ ਜ਼ਿਆਦਾ ਰਿਲੀਜੀਅਸ ਚੀਜ਼ਾਂ ਜ਼ਿਆਦਾ ਰੱਖੀਆਂ ਵੀਆਂ ਉੱਪਰ, ਹਨਾ।
ਹੂੰ।
ਕੱਪੜਾ ਵੀ ਰੱਖਿਆ ਵਾ, ਆਹ ਪਟੜੀਆਂ ਮੈਨੂੰ ਲੱਗਦਾ ਇਹ ਜਿਹੜੇ ਮੰਦਿਰ 'ਚ ਰੱਖਣ ਨੂੰ, ਹਨਾ।
ਹੂੰ।
ਹਿੰਦੂ ਕਮਿਊਨਿਟੀ ਜਿੱਕਣਾ ਰੱਖਦੀ ਆ, ਕਈ ਚੀਜ਼ਾਂ ਦਾ ਸਾਨੂੰ ਪਤਾ ਨਹੀਂ ਹੈਗਾ। ਜਿਹੜੀ ਹਿੰਦੂ ਕਮਿਊਨਿਟੀ ਆ, ਜਿੱਦਾਂ ਸਾਡੇ ਪੰਜਾਬ ਦੀ ਹਿੰਦੂ ਕਮਿਊਨਿਟੀ ਆ, ਜਿੱਦਾਂ ਸਾਡੇ ਘਰਾਂ ਦੇ ਵਿੱਚ ਕੁਝ ਹੋਰ ਵਰਤਿਆ ਜਾਂਦਾ, ਇੱਥੇ ਜਿਹੜੀ ਗੁਜਰਾਤੀ ਕਮਿਊਨਿਟੀ ਆ, ਹਿੰਦੂ ਕਮਿਊਨਿਟੀ, ਇਹਨਾਂ ਦਾ ਥੋੜ੍ਹੇ ਜਿਹੇ ਰੀਤੀ ਰਿਵਾਜ ਸਾਡੇ ਨਾਲੋਂ ਵੱਖਰੇ ਆ। ਬਾਕੀ ਬੜੇ ਮੰਦਿਰ ਤਾਂ ਮੈਂ ਦੇਖ ਹੀ ਰਿਹਾ ਸੀਗੇ, ਬੜੇ ਤਰ੍ਹਾਂ ਦੇ ਮੰਦਿਰ ਦਿਖਾਇਆ ਤੁਹਾਨੂੰ 850 ਪਾਉਂਡ ਦਾ। ਤੇ ਬਾਕੀ ਛੋਟੇ ਮੰਦਿਰ ਇੱਧਰ ਪਏ ਆ ਜੀ, ਇਹ ਸਾਰੇ ਛੋਟੇ ਮੰਦਿਰ ਨੇ, ਇਹ ਸਾਰੇ ਸਮਾਲ ਛੋਟੇ। ਆਪਣਾ ਸ਼ਰਧਾ ਆਪਣੀ ਪਾਕਟ ਦੇ ਹਿਸਾਬ ਨਾਲ, ਬੰਦਾ ਆਪਣੇ ਘਰ ਦੇ ਸਾਈਜ਼ ਦੇ ਹਿਸਾਬ ਨਾਲ ਵੱਖਰੇ ਪ੍ਰਾਈਸ ਆ। 100 150 ਤੋਂ ਸਟਾਰਟ ਹੋ ਜਾਂਦਾ, 150, 200, 250 ਇੱਦਾਂ ਕਰਕੇ। ਉਹ ਜਿਹੜਾ ਮੈਂ ਤੁਹਾਨੂੰ ਲਾਸਟ ਦਿਖਾਇਆ ਸੀਗਾ ਉਹ 850 ਪਾਉਂਡ ਦਾ ਸੀਗਾ ਬੜਾ। ਇੱਥੇ ਸਮਾਨ ਆ ਨਾ ਇਸ ਸ਼ੌਪ ਦੇ ਵਿੱਚ ਸੀਗਾ, ਉਹ ਧਾਰਮਿਕ ਚੀਜ਼ਾਂ ਯਾਨੀ ਕਿ ਮੰਦਿਰ ਤੇ ਤਿਉਹਾਰਾਂ ਨਾਲ ਜੁੜਿਆ ਸਮਾਨ ਆ ਇੱਥੇ ਤਕਰੀਬਨ ਮੋਸਟਲੀ ਜ਼ਿਆਦਾਤਰ ਆ। ਜਿਹੜਾ ਮੈਂ ਜਿਸ ਪਾਸੇ ਹੁਣ ਆਇਆ ਇਸ ਪਾਸੇ ਵੀ ਆਹੀ ਕੁਛ ਆ।
ਆਹ ਦੇਖੋ ਜੋਤਾਂ ਵਗੈਰਾ ਹਨਾ, ਤੇ ਮੰਦਰਾਂ ਦੇ ਵਿੱਚ ਰੱਖਣ ਵਾਲਾ ਸਮਾਨ, ਛੋਟੀਆਂ ਛੋਟੀਆਂ ਜੋਤਾਂ ਜਾਂ ਗੜਵੀਆਂ ਕਹਿ ਲਓ। ਆਹ ਗੜਵੀਆਂ ਜਿਹੀਆਂ ਪਈਆਂ ਛੋਟੀਆਂ ਛੋਟੀਆਂ, ਥਾਲੀਆਂ ਕਹਿ ਲਓ। ਆਹ ਸਾਰੀਆਂ ਜੋਤਾਂ ਪਈਆਂ ਸਟੀਲ ਦੀਆਂ ਤੇ ਪਿੱਤਲ ਦੀਆਂ, ਗੋਲਡਨ ਜੀਆਂ, ਗੋਲਡਨ ਕਲਰ। ਆ ਵੀ ਸਾਰੀਆਂ ਜੋਤਾਂ ਹੀ ਆ। ਇਹ ਮੈਨੂੰ ਲੱਗਦਾ ਜਿਹਦੇ ਕੈਂਡਲ ਜਗਾ ਕੇ ਰੱਖਣ ਨੂੰ ਹਨਾ। ਹਾਂ ਨਾ, ਜੋਤ ਜਗਾ ਕੇ, ਅੱਛਾ ਜੋਤ ਦੇ ਕਵਰ ਹਨਾ, ਉਹ ਸਾਰੀਆਂ ਜੋਤ ਕਵਰ, ਗਲਾਸ ਅਖੰਡ ਦੀ ਆ, ਜਿਹੜੀ ਅਖੰਡ ਜੋਤੀ ਜਗਦੀ ਆ, ਜਿਹਨੂੰ ਕਹਿੰਦੇ ਆਪਾਂ ਵੀ ਹਵਾ ਨਾ ਲੱਗੇ, ਉਹਦੇ ਵਾਸਤੇ ਬਣੀਆਂ ਵੀਆਂ ਸਾਰੀਆਂ। ਸਭ ਜੋਤ ਹੀ ਜੋਤ ਪਈ ਹੈ। ਹੁਣ ਇੱਕ ਵਾਰ ਇੱਧਰ ਨੂੰ ਮੈਂ ਮਾਰ ਕੇ ਦਿਖਾ ਦਿੰਦਾ, ਦੇਖੋ ਸਾਰੀਆਂ ਜੋਤ ਜੋਤ ਜੋਤ। ਇਹ ਕੌਡੀਆਂ ਦਿਖਾਈ, ਆਹ ਲੈ ਕੌਡੀਆਂ ਪਈਆਂ। ਆਪਣੇ ਜਦੋਂ ਬੱਚਾ ਪੈਦਾ ਹੁੰਦਾ ਹੈ ਹਨਾ, ਉਹਦੇ ਪਾਉਂਦੇ ਹੁੰਦੇ ਆ ਇਹ ਕੌਡੀਆਂ ਹਨਾ, ਗਲ 'ਚ ਜਾਂ ਤਰੰਗੜੀ ਤਾਗੜੀ ਵੀ ਕੁਛ ਕਹਿੰਦੇ, ਇੱਦਾਂ ਪਾਉਂਦੇ ਹੁੰਦੇ ਆ ਨਾ।
ਹਾਂ ਹਾਂ, ਗੱਲ ਚ। ਹਾਂ,
ਦੇਖੋ ਕਿੰਨੀਆਂ ਪਈਆਂ ਹੈਂ, ਲੈ ਕੌਡੀਆਂ ਵੀ ਪਈਆਂ,
ਹਾਂ, ਸਾਰੇ
ਸਾਰਾ ਸਮਾਨ ਪਿਆ। ਉਹ ਕਲਰ, ਗੱਟੀਆਂ ਅੱਟੀਆਂ, ਕਲਰ, ਜੋਤਾਂ, ਉਹ ਆ ਵੀ ਪਿਆ ਸਮਾਨ। ਆਪਾਂ ਕੁਚੀਗਰਾਂ ਤੇ ਲਿਆਂਦੇ ਹੁੰਦੇ ਤੇ ਮਰਿੰਡੇ, ਕਿਆ ਕਹਿੰਦੇ ਇਹਨਾਂ ਨੂੰ, ਮਿੱਟੀ ਦੇ ਭਾਂਡੇ, ਮਿੱਟੀ ਦੀਆਂ ਜੋਤਾਂ, ਉਹ ਪਈਆਂ ਸਾਰੀਆਂ।
ਹਾਂ ਹਾਂ, ਬਹੁਤ ਵਧੀਆ ਦੁਕਾਨ ਆ।
Very good. ਆ ਲੈ ਕਿਸੇ ਦੇ ਵਿਆਹ ਸ਼ਾਦੀਆਂ ਦਾ ਹੁੰਦਾ ਨਾ, ਕਹਿੰਦੇ ਹਲਦੀ ਮਹਿੰਦੀ, ਉਹ ਵੀ ਮਿਲਦਾ ਇੱਥੇ ਆਈਟਮ। ਇਹ ਤਾਂ ਆਪਣੇ ਕੰਮ ਆਊਗੀ ਇਹ, ਮੈਂ ਕਹਿੰਦਾ ਜੇ ਕਿਤੇ ਕਿਸੇ ਦੇ ਵਿਆਹ ਹੋਇਆ ਆਪਾਂ ਲੈ ਕੇ ਜਾ ਸਕਦੇ ਹਾਂ ਇੱਥੇ ਤੇ। ਯੂਰਪ ਲੈ ਕੇ ਜਾਣਾ ਹੋਵੇ ਤਾਂ ਅਸੀਂ ਲਿਜਾ ਸਕਦੇ ਹਾਂ, ਸਾਨੂੰ ਦੱਸ ਦਿਓ ਭਾਈ। ਇਟਲੀ ਵਾਲੇ ਕੁਛ ਮੰਗਾਉਣਾ ਹੋਇਆ ਤਾਂ ਜੇ ਮੈਂ ਗੱਡੀ 'ਚ ਆਇਆ ਤਾਂ ਤੁਹਾਨੂੰ ਇਹ ਸਮਾਨ ਲਿਆ ਕੇ ਦੇ ਸਕਦਾ ਮੈਂ। ਹਲੇ ਉੱਪਰ ਹਾਥੀਆਂ ਦੀ ਲਾਈਨ ਲੱਗੀ ਪਈ ਹੈ। ਇਹ ਕਿਆ?
ਮਿੱਟੀ ਦੇ ਗਲਾਸ ਚਾਹ ਪੀਣ।
ਹਾਂ, ਮਿੱਟੀ ਦੇ ਗਲਾਸ ਚਾਹ ਪੀਣੇ ਵਾਲੇ, ਵੈਰੀ ਗੁੱਡ, ਵਧੀਆ ਚੀਜ਼ ਹੈ ਇਹ ਵੀ। ਹਵਨ ਕੁੰਡ ਵੀ ਆ।
ਹੂੰ।
ਆਹ ਯਾਰ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਆ। ਦੇਖਾ ਸਾਰੇ ਹਵਨ ਕਰਨ ਵਾਸਤੇ ਰੱਖੇ ਹੋਏ ਆ, ਆਪਣੇ ਸਪੈਸ਼ਲ ਬਣਵਾਉਣੇ ਪੈਂਦੇ ਆ ਤਾਂ ਇੱਥੇ ਬਣੇ ਪਏ ਆ। ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਇੱਥੇ ਤੇ ਲਿਜਾ ਸਕਦਾ ਭਾਈ। ਛੋਟੇ ਛੋਟਾ, ਬੜੇ ਤੇ ਬੜਾ ਹਵਨ ਕੁੰਡ 20, ਹਾਂ ਲੋਹੇ ਦੇ ਆ ਨਾ ਹਵਨ ਕੁੰਡ।
20 ਪਾਉਂਡ ਦਾ, ਹਾਂ, ਲੋਹੇ ਦਾ।
9 ਪਾਉਂਡ ਤੋਂ ਸਟਾਰਟ ਹੋ ਜਾਂਦੇ ਆ, 20 ਪਾਉਂਡ, 25 ਪਾਉਂਡ, 30 ਪਾਉਂਡ, 50 ਪਾਉਂਡ। ਛੋਟਾ ਝੂਲਾ ਲੱਗਿਆ ਵਾ ਕ੍ਰਿਸ਼ਨ ਕਨ੍ਹਈਆ ਵਾਸਤੇ। ਆ ਵੀ ਸਾਰੇ ਝੂਲੇ ਆ, ਛੋਟੇ ਝੂਲੇ ਚਾਹੀਦੇ ਆ। ਲੈ ਜੈ ਹੋ। ਛੋਟੀਆਂ ਘੰਟੀਆਂ ਵੀ ਪਈਆਂ ਬਈ, ਜੈ ਹੋ। ਘੰਟੀਆਂ ਮੰਦਰ 'ਚ ਰੱਖਣ ਨੂੰ। ਲੈ ਬਾਕੀ ਸ਼ਗਨ ਦੇਣ ਨੂੰ ਕਾਰਡ ਪਏ ਆ, ਪੂਰੇ ਦਾ ਪੂਰਾ ਪੈਕਟ ਲੈ ਲਓ।
ਹੂੰ
ਆਪਾਂ ਇੰਡੀਆ ਤੇ ਲੈ ਕੇ ਆਉਂਦੇ ਆ ਵੈਸੇ ਮੈਕਸੀਮਮ ਜ਼ਿਆਦਾਤਰ ਲੋਕ ਮੇਰੇ ਵਾਂਗ, ਪਰ ਜ਼ਰੂਰੀ ਨਹੀਂ ਹੁੰਦਾ ਵੀ ਜੇ ਇੰਡੀਆ ਤੇ ਭੁੱਲ ਜਾਓ ਨਾ ਕੁਛ ਚੀਜ਼, ਅੱਗੇ ਐਂ ਹੁੰਦਾ ਯਾਰ ਕਿੱਥੇ ਤੇ ਮਿਲੂਗੀ। ਪਰ ਲੈਸਟਰ ਦੇ ਵਿੱਚ ਤਾਂ ਮਿਲਦੀ ਆ, ਇੰਗਲੈਂਡ ਦੇ ਬਹੁਤ ਸਾਰੇ ਸ਼ਹਿਰਾਂ 'ਚ ਮਿਲਦੀ ਆ, ਸਾਊਥ ਹਾਲ 'ਚ ਮਿਲਦੀ ਆ, ਹੋ ਸਕਦਾ ਬਰਮਿੰਘਮ 'ਚ ਵੀ ਮਿਲਦੀ ਹੋਵੇ, ਪਰ ਯੂਰਪ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹਜੇ ਵੀ ਬਹੁਤ ਘੱਟ ਮਿਲਦੀਆਂ। ਮਿਲਦੀਆਂ ਤਾਂ ਹੈ ਪਰ ਕੁਛ ਸ਼ੋਪਾਂ 'ਤੇ ਹੀ ਮਿਲਦੀਆਂ, ਹਰ ਸ਼ੋਪ 'ਤੇ ਨਹੀਂ ਇਹੋ ਜਿਹਾ ਸਮਾਨ ਮਿਲਦਾ ਹੈਗਾ। ਆਹ ਦੇਖੋ, ਆਹ ਡਿਫਰੈਂਟ ਤਰ੍ਹਾਂ ਦੇ ਆ ਸ਼ਗਨ ਵਾਲੇ।
ਹੂੰ।
ਆਹ ਦਿਖਾਈ ਕਿੱਦਾਂ ਦਾ, ਆਹ ਕਿੰਨਾ ਪਿਆਰਾ ਸ਼ਗਨ ਵਾਲਾ ਕਾਰਡ।
599 ਨੂੰ ਮਿਲਦਾ ਤਾਂ 15, 10-15 ਪੀਸ ਹੋਣੇ ਆ।
ਹਾਂਜੀ।
ਫਿਰ ਆ ਵੀ ਇੰਨੇ ਕੇ 10 10 10 ਪੀਸ ਤਾਂ ਮੈਨੂੰ ਲੱਗਦਾ ਹਰ ਇੱਕ ਦੇ ਵਿੱਚ ਹੈਗੇ ਹੀ ਆ, ਹਨਾ?
ਆਹ ਬਹੁਤ ਨਾਈਸ।
ਹਾਂ, ਲੈ ਲੈ ਇੱਕ ਹੈ ਨਾ ਕੋਈ ਹੋਰ ਕਿਤੇ ਯੂਰਪ ਵਗੈਰਾ ਚ ਜਾਂਦੇ ਆਪਾਂ ਨੂੰ ਕਿਤੇ ਵਿਆਹ ਸ਼ਾਦੀ ਤੇ ਕਿਤੇ ਊਂ ਲੋੜ ਪੈ ਜਾਂਦੀ ਆ। ਸੋ ਦੋਸਤੋ, ਇਹ ਸੀਗਾ ਸਾਡਾ ਅੱਜ ਦਾ ਬਲੌਗ। ਅੱਜ ਅਸੀਂ ਘੁੰਮੇ ਮਾਰਕੀਟ। ਮਾਰਕੀਟ ਤਾਂ ਅਸੀਂ ਇੱਕ ਘੁੰਮਣ ਆਏ ਸੀਗੇ, ਘੁੰਮ ਗਏ ਅਸੀਂ ਤਿੰਨ ਮਾਰਕੀਟਾਂ। ਸੋ ਤੁਸੀਂ ਦੇਖ ਲਿਆ ਹੋਣਾ ਵੀ ਕਿੱਦਾਂ ਕਿੱਥੇ ਤੇ ਸਸਤਾ ਮਾਲ ਮਿਲਦਾ। ਇਹ ਇੱਕੇ ਮਾਰਕੀਟ ਆ ਜਿਹਦੇ ਤਿੰਨ ਪੋਰਸ਼ਨ ਬਣੇ ਹੋਏ ਸੀਗੇ, ਇੱਕ ਖਾਣ ਦਾ ਤੇ ਤੀਜਾ ਭਾਂਡਿਆਂ ਦਾ ਤੇ ਤੀਜਾ ਉੱਪਰ ਮੰਦਿਰ ਦਾ। ਅਗਰ ਮੇਰਾ ਇਹ ਬਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਹੋਰ ਇਦਾਂ ਦੀ ਵੀਡੀਓ ਦੇਖਣ ਲਈ। ਤਦ ਤੱਕ ਨਮਸਤੇ, ਬਾਏ ਬਾਏ, ਸਤਿ ਸ੍ਰੀ ਅਕਾਲ।